ਹੂੰ। ਲਓ ਜੀ, ਮਿਲੋ ਮਾਸੜ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਿੱਕਾ ਬਾਈ ਸਾਰਿਆਂ ਨੂੰ।
ਇੱਧਰ ਆਪਰੇਸ਼ਨ ਚੱਲਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਦਾ ਸਾਰਾ ਬਲੌਗ ਤੁਹਾਨੂੰ ਬਾਈ ਜਗਤ ਮਾਸੜ ਤੋਂ ਮਿਲੂਗਾ। ਬਾਕੀ
ਪਰਹੇਜ਼ ਇਹ ਕਿਆ ਪਰਹੇਜ਼ ਵਾਲਾ ਕਿਆ ਕਹਿੰਦਾ ਮੈਨੂੰ ਪਰਹੇਜ਼ ਵਾਲਾ?
ਨਾ ਨਾ, ਮੈਂ ਕਿਹਾ ਇਹਦਾ ਸਾਰਾ ਸਿਸਟਮ ਜਿਹੜਾ
ਨਾ ਨਾ, ਤਾਂ ਪਹਿਲਾਂ ਕਿਆ ਕਹਿੰਦਾ, ਇੱਧਰ ਮਿਲੋ ਜੀ ਪਰਹੇਜ਼ ਵਾਲਾ।
ਪਰਹੇਜ਼ ਵਾਲਾ ਤਾਂ ਨਹੀਂ ਗਿਆ ਪਰਹੇਜ਼
ਕਿਹਾ ਨਹੀਂ
ਬੋਲਿਆ ਤਾਂ ਕੁਝ ਬੋਲਿਆ
ਹੈ।
ਹੈਗਾ ਤੇਰੇ ਤਾਂ ਕੰਨ ਵੱਜਦੇ, ਹਵਾ ਵੱਜਦੀ
ਤਾਂ।
ਹੈ ਹੈ
ਤੇਰੇ ਕੋਲ।
ਕੋਈ ਨਹੀਂ।
ਅਰਜਨ ਦਾ ਦਰਖਤ ਤਾਂ ਦੇਖਣ ਨੂੰ ਟਾਹਲੀ ਲੱਗਦੀ ਹੈ।
ਹਾਂ,
ਹੂੰ, ਚਲੋ
ਦੇਖ,
ਖੁਸ਼ਬੂ ਦੱਸ ਰਹੀ ਜੀ, ਖੁਸ਼ਬੂ ਦੱਸ ਰਹੀ ਹੈ ਜੀ।
ਬਾਈ, ਹਾਂ ਹੋ ਗਿਆ ਮਾਸੜ।
ਠੀਕ ਹੈ, ਵਧੀਆ।
ਹਾਂ ਮਾਸੜ ਬਾਈ, ਇਹ ਜਿੱਦਾਂ ਰੌਲਾ ਪੈ ਰਿਹਾ ਵੀ ਆਹ ਟਰਾਲਾ ਤੁਸੀਂ ਕਿੰਨੇ ਕੁ ਵਜਨ ਦਾ ਆ ਬਾਈ, ਦੱਸਿਓ।
ਆਹ ਇਹ ਚ ਇੱਕ ਸੌ ਸਾਢੇ ਪੈਂਤੀ ਕੁਇੰਟਲ ਹੈ।
ਦਿਖਾ, ਨੇੜੇ ਆ ਕੇ ਦਿਖਾ।
ਨਾ ਠੀਕ ਹੈ ਫਿਰ ਉੱਧਰ
ਲੋ ਬਾਈ, ਆਹ ਟਰਾਲੇ ਦੀ ਸ਼ਰਤ ਲੱਗੀ ਹੋਈ ਆ। ਮਾਸੜ, ਤੂੰ ਕਿੰਨਾ ਕਹਿੰਦਾ?
ਸਾਲਾ ਵਿੱਚ ਦਸ ਵੀ ਲੱਦਾ ਵਾ
ਉਹ ਹੈਗਾ ਡੇਢ ਸੌ ਤੋਂ ਥੱਲੇ ਆ ਇਹ।
ਹੂੰ, ਇਹ
ਹਾਂ, ਇਹ ਤੀਹ ਦੇ ਉੱਪਰ ਆ ਬਸ, ਇਹ ਚਾਲੀ ਲਾ ਲਾ, ਪੰਤਾਲੀ ਲਾ ਲਾ।
ਇਹ ਬਾਈ ਰੇਤਾ ਇਹ ਦੂਆ ਮੋਟਾ ਜਾਂ ਕਿਹੜਾ ਕਹਿੰਦੇ ਇਹਨੂੰ, ਕਿਹੜਾ ਹੈ?
ਹਾਂ, ਪੈਂਤੀ ਸੈਂਤੀ ਇੱਥੇ ਹੈ। ਇੱਕ ਸੌ ਪੈਂਤੀ ਸੈਂਤੀ, ਇੱਕ ਸੌ ਪੈਂਤੀ ਸੈਂਤੀ ਕੁਇੰਟਲ ਦੇ ਵਿੱਚ
ਇਹ ਰੇਤਾ ਜਸਵੀਰ ਬਾਈ ਦਾ
ਹਾਂ, ਇਹ ਜਸਵੀਰ ਬਾਈ ਦਾ ਇਹ ਇਹ ਦੂਆ ਹੈ, ਗਿੱਲਾ ਰੇਤਾ ਇਹ
ਗਿੱਲਾ ਰੇਤਾ ਜਾਣੇ ਹੋਊਗਾ ਵਜਨ ਇਹਦੇ ਵਿੱਚ ਤਾਂ।
ਉਹ ਹੈਗਾ।
ਹੈਂ,
ਵਿੱਚ।
ਇੱਕ ਹੋਰ ਹੈ ਇਹਦਾ ਚੱਕਰ ਯਾਰ।
ਹਾਂ ਹੂੰ
ਹੁਣ ਇਹ ਚੀਜ਼ ਅਸੀਂ ਕਹਿ ਤੀ ਵੀ ਇੱਕ ਸੌ ਚਾਲੀ ਕੁਇੰਟਲ ਹੈ, ਜਦ ਕਿ ਇਹਦੇ ਵਿੱਚ ਫੁੱਟ ਪਏ ਵੇ ਆ ਢਾਈ ਸੌ ਫੁੱਟ ਰੇਤਾ।
ਹੂੰ ਹੂੰ ਢਾਈ ਸੌ ਫੁੱਟ ਚ ਕਿੰਨਾ ਆ ਜਾਊਗਾ?
ਜੇ ਢਾਈ ਸੌ ਫੁੱਟ ਹੋ ਗਿਆ ਰੇਤਾ, ਫਿਰ ਢਾਈ ਸੌ ਕੁਇੰਟਲ ਤਾਂ ਆਵੇਂ ਹੋ ਗਿਆ, ਕਿਲੋ ਹੀ ਲਾ ਲੈ ਫੁੱਟ ਵੱਧ ਲੈ, ਵੱਧ ਚੜਦਾ ਯਾਰ ਕਿਲੋ ਚ
ਹੂੰ ਕਿਲੋ ਤਾਂ ਚੜਾ ਜਾਂਦਾ ਫੁੱਟ ਚ, ਊਂ ਜੇ ਲਾਇਆ ਬੇ।
ਇਹ ਫੁੱਟ ਕਿਸੇ ਹੋਰ ਹਿਸਾਬ ਦਾ ਬਾਈ, ਇਹ ਇਹ ਸੈਕਿੰਡ ਸੈਕਿੰਡ ਆ।
ਫੁੱਟ ਵਿੱਚ। ਉਹ ਪਤਾ ਨਹੀਂ ਯਾਰ, ਸਮਝ ਨਹੀਂ ਦਿਮਾਗ 'ਚ ਨਹੀਂ ਗੱਲ ਆਉਂਦੀ ਵੀ ਕਿਵੇਂ ਦੀ ਉਹ ਗੱਲ
ਵਿੱਕੀ ਨੂੰ ਵੈਸੇ ਪਤਾ ਹੋਣਾ ਚਾਹੀਦਾ, ਕੰਮ ਕਰਦਾ ਰਿਹਾ।
ਇਹ ਬਾਈ ਦੱਸਿਓ ਜ਼ਰੂਰ।
ਹੈ।
ਸਭ ਤੋਂ ਵੱਧ ਵਾਸ਼ਿੰਗ ਸੈਂਟਰ ਚ ਵਜਨ ਹੁੰਦਾ, ਸਭ ਤੋਂ ਵੱਧ ਜਿਹੜਾ ਢੋ ਢੋਆਈ ਵਾਲੇ ਮਾਲ ਚ।
ਓਹੋ, ਇਹਨੂੰ ਤੇ ਐ ਪਤਾ ਵੀ ਮਿੱਟੀ 'ਚ ਵਜਨ ਹੁੰਦਾ ਕਿ ਰੇਤੇ 'ਚ ਹੁੰਦਾ। ਸਾਨੂੰ ਪਤਾ ਵੀ ਚੱਲ ਵਜਨ ਦਾ ਹੁੰਦਾ। ਅਸੀਂ ਤਾਂ ਇਹ ਚੀਜ਼ ਦੀ ਗੱਲ ਕਰਦੇ ਆ ਵੀ ਇਹ ਢਾਈ ਸੌ ਫੁੱਟ ਹੈ ਟਰਾਲੇ, ਢਾਈ ਸੌ ਫੁੱਟ ਹੈ।
ਹਾਂ
ਹਾਂ ਭਾਈ, ਕਿੰਨਾ ਹੋਊਗਾ? ਢਾਈ ਸੌ ਫੁੱਟ ਆ ਇਹ।
ਢਾਈ ਸੌ ਫੁੱਟ ਦਾ ਉੱਪਰ ਵਜਨ ਹੋਣਾ ਚਾਹੀਦਾ, ਵਜਨ ਘਟਾ ਖਾ ਗਿਆ
ਇੱਕਣਾ ਮੈਨੂੰ ਮਸਰ ਫੁੱਟ
ਕਿਵੇਂ?
ਹਾਂ,
ਹਾਂ ਹਾਂ ਹਾਂ
ਇੱਕ ਫੁੱਟ।
ਹੈ ਮਸਰ ਆਹ ਇੱਕਣਾ ਫੁੱਟ
ਹੁਣ ਢਾਈ ਸੌ ਫੁੱਟ ਹੈ, ਇੱਕ ਫੁੱਟ
ਹਾਂ,
ਆਹ ਇੱਕ।
ਵਿੱਚ ਕਿੰਨਾ ਵਜਨ ਹੋਊਗਾ?
ਢਾਈ ਫੁੱਟ ਦੀ ਬਾੜ ਆ ਜੀ।
ਹਾਂ,
ਇਹ ਇੱਕ ਫੁੱਟ ਦੇ।
ਇੱਕ ਫੁੱਟ ਵਿੱਚ ਜੇ ਵਜਨ ਵੱਧਦਾ ਹੈ, ਫਿਰ ਇਹ ਢਾਈ ਸੌ ਫੁੱਟ ਵਿੱਚ ਤਾਂ ਉਨਾ ਵਜਨ ਵੱਧਣਾ।
ਹਾਂ,
ਜੇ ਇੱਕ ਫੁੱਟ ਵਿੱਚ ਪੰਜ ਹੈ ਤਾਂ ਪੰਜ ਗੁਣਾ ਵੱਧ ਜਾਣਾ ਢਾਈ ਫੁੱਟ ਦਾ। ਪਰ ਇਹ ਕਹੀ ਜਾਂਦੇ ਵੀ ਡੇਢ ਸੌ ਹੈ ਵਜਨ। ਵਜਨ ਕਿਹੜੇ ਹਿਸਾਬ ਦਾ ਘੱਟ ਕਿਲੋਆਂ 'ਚ, ਫੁੱਟ ਕਿਹੜੇ ਹਿਸਾਬ ਦਾ ਢਾਈ ਸੌ ਵੱਧਦਾ, ਇਹ ਨਹੀਂ ਦਿਮਾਗ ਇਹਦਾ।
ਉਹ ਬਾਈ ਸਕੁਅਰ ਫੁੱਟ ਹੈ, ਉਹ ਚਾਰੇ ਪਾਸੇ ਨੂੰ ਕਰਨਾ ਤਾਂ ਉੱਪਰ ਨੂੰ ਵੀ ਹੇਠਾਂ ਨੂੰ ਵੀ।
ਆਹੋ, ਫਿਰ ਮਿੰਟ ਤਾਂ ਇੱਕ ਫੁੱਟ ਹੋ ਗਿਆ।
ਤੂੰ ਉੱਕਣਾ ਨਾ ਨਾ ਦੇਖੋ ਫੁੱਟ ਤੋਂ ਇਹਦਾ ਐ ਹੋ ਗਿਆ ਫੁੱਟ ਆਪਣਾ ਤਾਂ ਦੂਏ ਲੋਟ ਮਿਣ ਰਹੇ ਆਪਾਂ ਊਂ।
ਊਂ ਵਿਕਣਾ।
ਗੁਣਾ ਕਰ ਨੂੰ ਉੱਧਰ ਨੂੰ ਵੀ ਕਰ।
ਹਾਂ ਹਾਂ, ਕਰ ਕਰ ਢਾਈ ਸੌ ਫੁੱਟ,
ਹਾਂ, ਫੇਰ ਢਾਈ ਸੌ ਫੁੱਟ ਹੋਇਆ ਇਹ।
ਢਾਈ ਸੌ ਫੁੱਟ ਦਾ ਬਣਦਾ ਟਰਾਲਾ।
ਢਾਈ ਸੌ ਫੁੱਟ ਬਣ ਗਿਆ। ਫੁੱਟ ਦਾ ਹੀ ਆ ਫੁੱਟ ਹੋ ਗਿਆ, ਫੁੱਟ ਚਾਰੇ ਪਾਸੇ ਨੂੰ ਲੈ ਲਿਆ ਸੀ।
ਇੱਕ ਸੌ ਛਿਆਨਵੇਂ ਫੁੱਟ ਇਹਦੇ ਵਿੱਚ ਵਿੱਚ ਆਉਂਦਾ ਏ।
ਇਹ ਕਹਿੰਦਾ ਵਜਨ ਕਿੰਨਾ ਹੋਊ? ਜੇ ਪੰਜ ਕਿਲੋ ਵਜਨ ਤਾਂ ਢਾਈ ਦੇ ਪੰਜ ਗੁਣਾ ਬਣ ਜਾਣਾ।
ਹੂੰ
ਪਰ ਇਹ ਡੇਢ ਸੌ ਫੁੱਟ ਦੱਸਦੇ ਆ, ਇਹ ਨਹੀਂ ਸਮਝ ਦਿਮਾਗ ਦਾ ਵੀ ਕਿੱਕਣਾ।
ਪੰਜ ਕਿਲੋ ਦਾ ਤੂੰ ਕਹਿੰਦਾ ਵੀ ਜੇ ਢਾਈ ਸੌ ਦਾ ਤਾਂ ਢਾਈ ਸੌ ਕੁਇੰਟਲ ਇੱਕ ਕਿਲੋ ਹੋਊਗਾ।
ਮੈਂ ਕਹਿੰਦਾ ਵੀ ਫੁੱਟ ਵਿੱਚ ਨਹੀਂ, ਮੈਂ ਕਹਿੰਦਾ ਵੀ ਫੁੱਟ ਵਿੱਚ।
ਕਿਲੋ ਦੇ ਤੇ ਇੱਕ ਗ੍ਰਾਮ ਤਾਂ ਢਾਈ ਸੌ ਕੁਇੰਟਲ ਹੋ ਗਿਆ।
ਹਾਂ
ਤੇਰਾ ਕਹਿਣੇ ਦਾ ਮਤਲਬ ਤਾਂ ਇਹ ਹੋ ਗਿਆ।
ਹਾਂ, ਹੁਣ ਡੈਰੀ ਦੁੱਧ ਪਾਉਂਦੇ ਆਪਾਂ,
ਹਾਂ ਹਾਂ,
ਹਾਂ
ਉੱਥੇ ਜਾ ਕੇ ਕਿਲੋਆਂ 'ਚ ਪਾ ਦੀ, ਕਿਲੋ 'ਚ ਪਾ ਲਈ, ਤੇਰੀ ਡੋਲੀ ਹੈ ਪੰਜ ਕਿਲੋ ਲੈ ਗਿਆ, ਉਹਨੇ ਪੰਜ ਕਿਲੋ ਦੀ ਹੋ ਜਾਣਾ।
ਹਾਂ, ਪਤਾ ਪਤਾ ਮੈਨੂੰ ਲੀਡ। ਹੂੰ,
ਉਹਨੂੰ ਲੀਟਰਾਂ 'ਚ ਪਾ ਦੀ, ਲੀਟਰਾਂ 'ਚ ਜਦ ਕੇ ਆਪਣਾ ਦੁੱਧ ਵਧਣਾ ਚਾਹੀਦਾ, ਵੱਧ ਲੀਟਰ ਹੋਣਾ ਚਾਹੀਦਾ।
ਤਾਂ ਘੱਟ ਜਾਣਾ।
ਹਾਂ
ਉਹਨਾਂ ਤੇਰਾ ਚਾਰ ਚਾਰ ਲੀਟਰ ਕੁਛ ਪੁਆਇੰਟ ਰਹਿ ਜਾਣਾ, ਜਦ ਕਿ ਇੱਥੇ ਪੰਜ ਕਿਲੋ ਦਾ ਲੀਟਰਾਂ 'ਚ ਘਟ ਜਾਂਦਾ ਹੋਵੇ,
ਅੱਸੀ ਰਹਿ ਜਾਣਾ, ਅੱਸੀ ਪਚਾਸੀ।
ਹਾਂ, ਲੀਟਰਾਂ ਚ ਘਟਦਾ।
ਹੂੰ,
ਜਦ ਕਿ ਕਿਲੋਆਂ 'ਚ ਘਟਣਾ ਚਾਹੀਦਾ। ਕਿਲੋ ਵੱਧ ਦੇ ਸੌ ਗਏ ਉਹਦੇ ਪੈਂਦੇ, ਇਹ ਲੀਟਰ ਘੱਟ ਹੁੰਦਾ ਨੌ ਸੌ ਗ੍ਰਾਮ ਦਾ ਕੁਛ ਇੱਕਣਾ ਇੱਕਣੇ ਸੀ।
ਹੂੰ,
ਮੈਨੂੰ ਸਮਝ ਨਹੀਂ ਲੱਗੀ ਹੈਗੀ ਬਾਈ ਵੀ ਢਾਈ ਸੌ ਫੁੱਟ ਦੱਸਦੇ ਆ, ਵਜਨ 'ਚ ਘਟ ਜਾਂਦਾ, ਕਿਹੜੇ ਹਿਸਾਬ ਨਾਲ ਘਟਦਾ?
ਮੈਂ ਤੇਰਾ ਕਰਨਾ ਚਾਚੇ ਦਾ ਹੈ।
ਵਿੱਚ ਬੰਦੇ ਕਹਿੰਦੇ ਬਾਈ ਡੇਢ ਸੌ ਆ ਇਹ, ਢਾਈ ਸੌ ਵੀ ਫੁੱਟ ਆ ਜੇ, ਡੇਢ ਸੌ ਕੁਇੰਟਲ ਵਜਨ ਆ ਇਹ।
ਹੁਣ ਤੂੰ ਆਪਣਾ ਦਿਮਾਗ ਤੇਰਾ ਕੰਮ ਕਰਦਾ।
ਵੀ ਢਾਈ ਸੌ ਫੁੱਟ ਹੈ, ਇੱਕ ਫੁੱਟ ਵਿੱਚ ਵਜਨ।
ਮੈਂ ਉਹੀ ਮੈਂ ਸਮਝ ਗਿਆ ਤੇਰੀ ਗੱਲ ਆ। ਤੇਰਾ ਕਹਿਣਾ ਵੀ ਕਿਲੋ ਹੋਣਾ ਚਾਹੀਦਾ, ਫਿਰ ਵੀ ਢਾਈ ਸੌ ਕੁਇੰਟਲ ਹੋਣਾ ਚਾਹੀਦਾ। ਵਜਨ ਬੰਦੇ ਕਹਿੰਦਾ ਡੇਢ ਸੌ ਕੁਇੰਟਲ ਹੈ,
ਹਾਂ ਹਾਂ।
ਮੈਂ ਤਾਂ ਕਹਿੰਦਾ ਜੇ ਕਿਲੋ ਫੁੱਟ ਵਿੱਚ, ਵੈਸੇ ਕਿਲੋ ਨਹੀਂ ਹੈਗਾ ਫੁੱਟ ਵੀ, ਫੁੱਟ ਵਿੱਚ ਤਾਂ ਪੰਜ ਸੱਤ ਕਿਲੋ ਪੈ ਜਾਣਾ।
ਵੱਧਦਾ ਹੈ ਜਿੱਦਾਂ।
ਹੂੰ।
ਹਾਂ, ਤਿੰਨ ਚਾਰ ਕਿਲੋ ਤਾਂ ਆਰਾਮ ਤੇ ਪਊਗਾ ਇਹ।
ਹਾਂ, ਵੀ ਉਹ ਦਿਮਾਗ 'ਚ ਨਹੀਂ ਗੱਲ ਆਈ ਕਿਹੜੇ ਹਿਸਾਬ ਨਾਲ ਇਹ। ਹੁਣ ਬਾਈ ਕੋਈ ਪਤਾ ਹੋਵੇ ਕਿਸੇ ਨੂੰ ਸਾਨੂੰ।
ਜਿਹੜੇ ਇੰਜੀਨੀਅਰ ਆ ਬਾਈ ਆ ਕੰਮ ਕਰੇ ਪਿਆ, ਉਹਨਾਂ ਨੂੰ ਸਾਰਾ ਕੁਝ ਪ੍ਰੋਪਰ ਪਤਾ ਇਹਦਾ ਵਜਨ।
ਇਹ ਕੱਦਾ ਕਲੇ ਚੱਲਦਾ ਇਹ ਬਾਈਆਂ ਦੇ ਆਉਣ ਦੇ ਪਹਿਲਾਂ ਦਾ।
ਹਾਂ
ਉਰੇ ਬਾਈ ਇੱਥੇ ਬਹੁਤ ਗੱਲਾਂ ਚੱਲੀਆਂ, ਬਹੁਤ ਨੇ ਦੱਸਿਆ ਵੀ ਕੋਈ ਕਹਿੰਦਾ ਢਾਈ ਸੌ ਦੱਸਦਾ ਦਾ, ਕੋਈ ਦੋ ਸੌ ਦੱਸਦਾ ਦਾ।
ਹਾਂ,
ਯਾਨੀ ਅਸੀਂ ਜਿਹੜੇ ਤੇ ਭਰ ਕੇ ਭੇਜਿਆ ਜਿਨ੍ਹਾਂ ਨੇ, ਉਹਨਾਂ ਨੂੰ ਫੋਨ ਕਰਿਆ, ਉਹ ਕਹਿੰਦਾ ਵੀ ਇੰਨਾ ਪਤਾ ਨਹੀਂ ਹੈਗਾ ਸਾਨੂੰ, ਪੁੱਛ ਕੇ ਦੱਸਦੇ ਆ।
ਇੱਕ ਸੌ ਅੱਸੀ ਹੋਊਗਾ ਕਹਿੰਦਾ।
ਉਹ ਯਾਰ ਹੁਣ ਮੈਂ ਤੈਨੂੰ ਦੱਸਦਾ, ਮੈਂ ਸਾਢੇ ਸੱਤ ਸੌ ਫੁੱਟ ਗੱਡੀ 'ਚ ਮਾਲ ਪਾ ਕੇ ਜਾਂਦਾ ਤਾ ਵਾਸ਼ਿੰਗ ਸੈਂਡ,
ਹਾਂ,
ਹਾਂ ਜੀ।
ਉਹਦਾ ਵਜਨ ਕਿੰਨਾ ਹੁੰਦਾ? ਬਾਰਾਂ ਟਨ, ਤੇਰਾਂ ਟਨ, ਸਾਢੇ ਗਿਆਰਾਂ ਟਨ, ਬਾਰਾਂ ਟਨ, ਬਸ ਇੱਕਣਾ ਟੰਨਾਂ ਦੇ ਹਿਸਾਬ ਨਾਲ ਉਤਰਨਾ ਉਹਨੇ ਜਾ ਕੇ ਜਿੱਥੇ ਕੰਪਨੀ 'ਚ ਉਤਰਦਾ, ਉਹਨਾਂ ਨੇ ਟੰਨਾਂ ਦੇ ਹਿਸਾਬ ਨਾਲ ਲੈਣਾ ਵੀ ਇੰਨੇ ਟਨ ਤੁਹਾਡਾ ਵਜਨ ਉਤਰ ਗਿਆ।
ਕੰਡਿਆਂ ਤਾਂ ਕਰਾਉਂਦੇ ਤੇ ਫਿਰ ਤੁਸੀਂ।
ਗੱਡੀ ਕਿੰਨੇ ਟਨ ਦੀ ਸੀ?
ਗੱਡੀ ਕੀ ਪੰਦਰਾਂ ਟਨ ਦੀ ਗੱਡੀ।
ਪੰਦਰਾਂ ਬਾਰਾਂ ਸਤਾਈ ਹੋ ਗਏ, ਸਤਾਈ ਟਨ ਹੋ ਗਏ।
ਹਾਂ ਹਾਂ ਹਾਂ
ਇੱਕ ਟਨ ਵਿੱਚ ਕਿੰਨੇ ਦਸ ਕੁਇੰਟਲ ਦਾ ਕਿੰਨਾ ਹੋ ਗਿਆ? ਇੱਕ ਸੌ ਵੀਹ ਕੁ।
ਫਿਰ ਤਾਂ ਬਹੁਤ ਹੋ ਗਿਆ।
ਹਾਂ।
ਮੈਂ ਦਸ ਕੁਇੰਟਲ ਦਾ ਇੱਕ ਇੱਕ ਟਨ ਹੁੰਦਾ, ਇੱਕ ਸੌ ਤੀਹ ਕੁਇੰਟਲ ਹੋਇਆ ਫਿਰ।
ਆਹੋ ਹਾਂ, ਲੈ
ਨਹੀਂ ਯਾਰ ਮੈਂ ਉਲਝ ਗਈ ਕਹਾਣੀ।
ਮੈਂ ਉਹੀ ਇੱਕ ਸੌ ਤੀਹ ਕੁਇੰਟਲ ਹੋਇਆ।
ਮੈਂ ਤਾਂ ਦੱਸਿਆ ਨਹੀਂ, ਇਹ
ਮੈਂ ਤਾਂ
ਨਾ
ਕੇਸ ਉਲਝਿਆ ਹੋਇਆ ਇਹ।
ਆਪ
ਪੰਦਰਾਂ ਟਨ ਦੀ ਗੱਡੀ ਟੋਟਲ ਵਜਨ ਹੁੰਦਾ ਬਵੰਜਾ ਟਨ,
ਬਵੰਜਾ ਟਨ ਕਹਿ ਨਾ ਇਹ
ਇੱਥੇ ਜਾ ਚੱਲ ਚੱਲ
ਹੂੰ।
ਪੰਦਰਾਂ
ਪਰ ਉਹ ਤਾਂ ਬਾਰਾਂ ਚੱਕੀ ਦਾ ਤਾਂ ਯਾਰ ਨਹੀਂ ਫੇਰ ਉਲਝ ਜਾਂਦਾ।
ਨਹੀਂ ਉਲਝਦਾ ਉਲਝਦਾ
ਬਾਰਾਂ ਚੱਕੀ, ਮੈਂ ਦਸ ਚੱਕੀ ਦਾ ਆਸਾਂ, ਬਾਰਾਂ ਚੱਕੀ ਦਾ ਕੁਛ ਹੋਰ ਆ। ਬਾਰਾਂ ਚੱਕੀ ਦਾ ਆਉਂਦਾ ਤਾਂ ਬਵੰਜਾ ਟਨ।
ਹਲੇ ਕੇਸ ਉਲਝਦਾ
ਪੂਰੀ ਖੜਾ ਦਮਾ।
ਨਾ ਨਾ ਲੈ ਜਾ, ਕੋਈ ਚੱਕਰ ਨਹੀਂ ਜੇ ਚਾਹੀਦਾ ਤੈਨੂੰ।
ਫੜਾ ਦੇ ਫੜਾ ਦੇ
ਆ ਬ੍ਰੈਡਾਂ ਦਾ ਪੈਕਟ ਸਾਨੂੰ ਦੇ ਜਾ।
ਵੀ ਬਾਈ ਇਹ ਚੱਕਰ ਜਿਹਾ ਪਿਆ ਵਾ ਸਾਡੇ ਉੱਤੇ ਕੱਦਾ ਵੀ ਢਾਈ ਸੌ ਫੁੱਟ ਰੇਤਾ ਹੈ।
ਹਾਂ, ਇਹ ਚੀਜ਼ ਦੀ ਹੁਣ ਤੂੰ ਕਾਲੇ ਅੱਗੀ ਸਮਝ ਕਿੰਨਾ ਹੋਊਗਾ।
ਲੱਗ ਗਿਆ, ਮੈਂ ਸਮਝ ਗਿਆ ਮੇਰੀ ਗੱਲ।
ਹਾਂ,
ਕਾਲ
ਕਿੰਨਾ ਰੇਤਾ?
ਕਿਆ ਰੇਤਾ ਤਾਂ ਅਸੀਂ ਲਾਉਂਦੇ ਇਹਨੂੰ ਵੀ ਡੇਢ ਸੌ ਤੇ ਗੇਟ ਦਾ ਹੋਊਗਾ ਵਜਨ।
ਰੇਤਾ ਕਿੰਨਾ ਹੈ ਤੇ ਕਿਹੜੇ ਹਿਸਾਬ ਨਾਲ ਲਾਉਂਦਾ ਤੇ ਢਾਈ ਸੌ ਫੁੱਟ ਇਹ
ਡੇਢ ਸੌ ਨਹੀਂ ਹੈਗਾ ਇਹਦਾ, ਢਾਈ ਸੌ ਫੁੱਟ ਤੇ ਵੀ ਪਰਾ ਦਿੱਤਾ
ਉਹ ਮੈਂ ਉਹ ਨਹੀਂ ਕਹਿੰਦਾ, ਵਜਨ ਦੀ ਗੱਲ ਕਰ।
ਵਜਨ ਬਾਈ ਇੰਨਾ।
ਕਿੰਨਾ ਹੋਊਗਾ ਚਾਚੇ?
ਮਲਕੀਤ ਬਾਈ ਤੇ ਪੁੱਛ ਲੈ।
ਇੱਕ ਸੌ ਚਾਲੀ ਕੁਇੰਟਲ ਮਸੀਂ ਆ ਇਹ ਤੀਹ ਚਾਲੀ
ਧਰਮ ਕੰਡਾ ਆ ਗਿਆ ਹੁਣ।
ਆ ਗਿਆ ਬਾਈ।
ਆਹ ਕੰਡਾ ਧਾਰਮਿਕ ਕੰਡਾ, ਧਾਰਮਿਕ ਕੰਡਾ ਨਾ ਝੂਠ ਬੋਲੇ ਨਾ ਸੱਚ।
ਨਾ ਤੋਲ ਲਿਓ, ਸ਼ੱਕ ਕੱਢ ਲਿਓ ਯਾਰ, ਸ਼ੱਕ ਕੱਢ ਲਿਓ।
ਹੈ
ਹਾਂ
ਨਹੀਂ ਕਿ ਗੱਲ ਤਾਂ ਸਮਝਾ ਲੈ ਮਾੜੀ ਜਿਹੀ, ਆ ਜਾ ਤੂੰ ਭੱਜਣਾ ਨਾ ਵੀ ਢਾਈ ਸੌ ਫੁੱਟ ਹੈ।
ਤੂੰ ਫੁੱਟ ਤੇ ਕਿੰਨਾ ਕਹਿੰਦਾ ਕਿੱਲੇ ਕੋਲ ਲੱਗੇ?
ਉਹ ਮੈਨੂੰ ਨਹੀਂ ਫੜਦਾ ਪਤਾ, ਮੈਂ ਤੈਨੂੰ ਵਜਨ ਦੇਖ ਕੇ ਦੇਖਿਆ ਪੀਪੇ ਨੂੰ ਤੋਲਣ ਲੱਗਿਆ ਹੁਣ।
ਇਹ ਕਣਕ ਦੇ ਹਿਸਾਬ ਨਾਲ ਦੱਸਤਾ ਇਹਨੇ।
ਹਾਂ ਤੂੰ ਪੀਪੇ ਤੋਂ, ਹਾਂ ਪੀਪੇ
ਤੈਨੂੰ ਵਜਨ ਦੱਸਤਾ ਵੀ ਇੰਨਾ ਵਜਨ ਹੈਗਾ, ਠੀਕ ਹੈ ਨਾ?
ਚੱਲ ਬਾਈ ਇਹ ਤਾਂ ਦੜੇ ਵਾਲਾ ਕੰਮ ਹੈ, ਇਹ ਤਾਂ ਸਾਡੇ ਵੀ ਗਿਆ ਵਾ।
ਤੋਂ ਕਿਤੇ ਪੀਪੇ ਭਰ ਲਾ ਤੂੰ।
ਮੈਂ ਠੀਕ ਹੈਗਾ, ਤੈਨੂੰ ਦੱਸਤਾ ਵੀ ਇੰਨਾ ਵਜਨ ਹੈਗਾ।
ਹਾਂ, ਨਹੀਂ ਸਾਨੂੰ ਪਤਾ ਇਹ ਇਹ ਜੇ ਦੜੇ ਦੇ ਨਾ ਹੁਣ ਬਥੇਰੇ ਲਾਉਣੇ ਆ ਵੀ ਆਹ ਇੰਨੇ ਕੁ ਵਜਨ ਹੈ, ਇਹ ਤਾਂ ਤੱਕ ਅਸੀਂ ਵੀ ਲਾ ਦਿੰਦੇ ਆ।
ਹਾਂ,
ਅਸੀਂ ਜਿਹੜੀ ਦਿਮਾਗ ਦੀ ਕਰਦੇ ਵੀ ਸਾਨੂੰ ਇਹ ਪਤਾ ਲੱਗੇ ਵੀ ਕਿਹੜੇ ਹਿਸਾਬ ਨਾਲ।
ਉਹ ਖੜ ਜਾ, ਅਗਲਾ ਟਰਾਲਾ ਹੁਣ ਭਰ ਕੇ ਲਿਆਉਣਾ, ਖਾਲੀ ਦਾ ਵਜਨ ਹੋ ਕੇ ਜਾਊਗਾ, ਭਰੇ ਹੋਏ ਦਾ ਹੋ ਕੇ ਆਊਗਾ ਉਧਰ ਤੇ।
ਵਜਨ ਹੁੰਦਾ ਇਹਦੇ ਮੈਂ ਹੋਰ ਕੁਝ ਨਹੀਂ ਹੈਗਾ। ਇਹਦਾ ਵਜਨ ਹੁੰਦਾ ਇੱਕ ਸੌ ਵੀਹ ਜਾਂ ਤੀਹ ਦੇ ਵਿੱਚ ਵਿੱਚ ਹੈ ਬਸ,
ਡੇਢ ਸੌ ਰੁਪਏ ਦੀ ਸਲਿੱਪ ਆ ਅਸਲੀ ਲਾਗ ਦਾਂਗੇ ਸਾਲਾ, ਇਹ ਵੀ ਸ਼ੱਕ ਕੱਢ ਦੂੰਗੇ ਵੀ
ਹੋਰ ਕੀ
ਹਾਂ,
ਠੀਕ ਹੈ, ਜਾਣੀ ਇੱਕ ਹੋਰ ਹੋ ਗਿਆ ਵੀ ਜੇ ਢਾਈ ਸੌ
ਕਿਆ ਨਿਕਲਦਾ ਕਿਆ ਨਹੀਂ।
ਗਾਹ ਨੂੰ ਕੋਈ ਸ਼ਰਤ ਨਹੀਂ ਲਾਉਣੀ।
ਫੁੱਟ ਹੈ ਰੇਤਾ ਤਾਂ ਇੱਕ ਫੁੱਟ ਵਿੱਚ ਅੱਧਾ ਕਿਲੋ ਲਾ ਲਓ ਬਸ, ਫਿਰ ਉੱਥੇ ਐਵਰੇਜ ਜਾਓ।
ਹਾਂ
ਇਹਦਾ ਮਤਲਬ ਜੇ ਢਾਈ ਸੌ ਤਾਂ ਸਵਾ ਸੌ ਇੱਕ ਸੌ ਤੀਹ
ਹੁਣ ਇਹ ਇਹਦਾ ਇਹਦਾ ਇਹ ਵੀ ਫਰਕ ਹੈ ਬਾਈ, ਜੇ ਜੇ ਤਾਂ ਗੱਡੀ 'ਚ ਸੁੱਕਾ ਰੇਤਾ ਪਾ ਲਿਆ ਤਾਂ ਜਿਨ੍ਹਾਂ ਦੀ ਮੈਂ ਗੱਡੀ ਚਲਾਉਂਦਾ ਤਾ ਉਹਨਾਂ ਨੇ ਅੱਧਾ ਘੰਟਾ ਉੱਪਰ ਪਾਣੀ ਪਵਾਈ ਜਾਣਾ, ਉਹਦੇ ਨਾਲ ਇੱਕ ਟਨ ਦਾ ਫਰਕ, ਨੌ ਕੁਇੰਟਲ ਦਾ ਫਰਕ ਪੈ ਜਾਂਦਾ ਨਾ ਵਜਨ ਦਾ।
ਚੋਂਦਾ ਤਾਂ ਹੈਗਾ ਪਾਣੀ, ਆ ਦੇਖ ਪਾਣੀ ਚੋਂਦਾ।
ਇਹ ਤਾਂ ਬਹੁਤ ਘੱਟ ਆ
ਪਾਣੀ ਚੋਂਦਾ ਇਹ ਪੂਰਾ।
ਇਹਦਾ ਆਏ ਕਿੱਲੇ ਜਿਹਦੇ ਆ।
ਇਹਦਾ, ਊਂ ਵੀ ਊਂ ਵੀ ਪਾਣੀ ਬਹੁਤ ਘੱਟ ਆ। ਉਹ ਤਾਂ ਸਾਲੀ ਸੜਕ ਗਿੱਲੀ ਹੁੰਦੀ ਹੋ ਜਾਂਦੀ, ਮਗਰ ਪਟਾਲੇ ਵਾਂਗ ਪਾਣੀ ਚੱਲਦਾ ਗੱਡੀਆਂ 'ਚ, ਤੇ ਜਿਨ੍ਹਾਂ ਨੇ ਕੰਪਨੀਆਂ 'ਚ ਤਾਰਨਾ ਜਾ ਕੇ ਵਜਨ ਦੇ ਹਿਸਾਬ ਨਾਲ।
ਹਾਂ।
ਇਹ ਬਾਈ ਹੁਣ ਤੁਹਾਨੂੰ ਜਦ ਅਗਲਾ ਗੇੜਾ ਲੈ ਕੇ ਆਉਂਗੇ ਉਹਦੇ ਵਿੱਚ
ਉਹਦਾ ਰਿਜ਼ਲਟ
ਹੁਣ ਉਹਦੇ ਵਿੱਚ ਭਾਈ ਰਿਜ਼ਲਟ ਪਤਾ ਲੱਗੂ।
ਚਲੋ ਉਹ ਤਾਂ ਕਲੀਅਰ ਹੋ ਜਾਊਗਾ ਵਜਨ ਦਾ, ਪਰ ਗੱਲ ਬਾਈ
ਹਾਂ
ਆਹ ਕਲੀਅਰ ਹੋ ਗਿਆ ਨਹੀਂ ਫੁੱਟ ਦਾ ਕਿੱਕਣਾ ਫਰਕ ਹੈ।
ਜਿਹੜੀ
ਢਾਈ ਸੌ ਫੁੱਟ ਡੇਢ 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 ਸੌ ਕੁਇੰਟਲ ਦਿੱਤਾ।
ਹਾਂ ਇਹ ਕਿਆ ਸੀਨ ਹੁੰਦਾ ਇਹਦਾ। ਹਾਂ
ਪਤਾ ਹੋਊਗਾ ਬਾਈਆਂ ਨੂੰ, ਵਿੱਚ ਕਮੈਂਟ ਆਏ ਜਾਣੇ ਤੈਨੂੰ।
ਕਮੈਂਟ ਆ ਜਾਣੇ ਬਾਈਆਂ
ਹੈ
ਹੁਣ ਸਾਨੂੰ ਤਾਂ
ਨੂੰ, ਇਹ ਕਿਸੇ
ਕਮੈਂਟ ਆਈ
ਦਿਮਾਗ ਅਸੀਂ ਚਾਰ ਖੜੇ ਕਰਦਾ ਤੇ ਕੰਮ ਕਰਦਾ ਨਹੀਂ ਲੱਗਦਾ।
ਨਾ ਕਿਸੇ ਨੇ ਤਾਂ ਬਾਈ ਕੱਢਿਆ ਪਿਆ ਹੋਊਗਾ।
ਮੈਂ ਤੁਹਾਡਾ ਤਿੰਨਾਂ ਕਿਨੇ ਮੈਂ ਦੇਖੀ ਜਾਣਾ, ਮੈਂ ਉਹ
ਕਰਦਾ ਮੋਟੇ
ਮੈਂ ਮੈਨੂੰ ਤਾਂ ਇਹਦੇ ਬਾਰੇ
ਪਤਾ
ਦਿਮਾਗ ਆ ਸਾਡੇ ਤਾਂ, ਮੋਟੇ ਦਿਮਾਗ ਆ।
ਨੌਲੇਜ ਨਹੀਂ ਹੈਗੀ ਇੰਨੀ,
ਹੈ।
ਸਾਡੇ ਤਾਂ ਮੋਟੇ ਨੇ
ਇਹਦੇ ਬਾਰੇ ਨੌਲੇਜ ਨਹੀਂ ਮੈਨੂੰ।
ਹਾਂ, ਸਾਡੇ ਢਿੱਡ ਦੋਹਾਂ ਦੇ ਮੋਟੇ, ਸਾਡੇ ਦਿਮਾਗ ਵੀ ਮੋਟੇ।
ਹਾਂ,
ਇੰਜੀਨੀਅਰ ਇੰਜੀਨੀਅਰ ਦਾ ਕੰਮ ਹੁੰਦਾ ਇਹ।
ਨਹੀਂ ਨਹੀਂ
ਐਂਦਾ ਸੀ ਤੈਨੂੰ ਸਹੀ ਗੱਲ ਉਹ ਦੱਸੂਗਾ ਵੀ ਕਿਆ।
ਆਨਲਾਈਨ ਤੇ
ਉਹਨਾਂ ਨੂੰ ਉਹਨਾਂ ਨੇ ਕੱਢੇ ਵੇ ਯਾਰ, ਉਹਨਾਂ ਦੇ ਡਾਇਗਰਾਮ, ਉਹਨਾਂ ਦੀ ਪੜ੍ਹਾਈ ਉਹ ਆਹੀ ਕੰਮ ਪਰ ਹੋਈ ਵੀ ਹੈ।
ਸਾਨੂੰ ਰੇੜਾ ਪੁੱਛਣਾ ਵੀ ਇਹ 'ਚ ਕਿੰਨੇ ਟੁੱਟੇ ਆਉਂਗੇ ਨਦੀ ਜਿਹੜੇ ਲੈਣੀ
ਹਾਂ,
ਇੱਕ ਗੱਲ ਹੋਰ ਹੈ, ਤੈਨੂੰ ਮੈਂ ਹੋਰ ਦੱਸਦਾ।
ਆ।
ਹੁਣ ਆਪਾਂ ਨੇ ਟਰਾਲਾ ਭਰ ਕੇ ਲਿਜਾਣਾ, ਉਹ ਬੈੱਡ ਤੱਕ ਡੀਸੀ ਲੈ ਲੈਂਦੇ ਆਪਾਂ।
ਹਾਂ,
ਕੈ ਫੁੱਟ ਹੋ ਗਏ ਦੇਖੋ
ਪੰਜ ਸੌ ਇਹਦਾ ਟਰਾਲੇ ਪਰ ਹੈ, ਕਿੰਨਾ ਲੰਬਾ ਹੈ?
ਹੈ। ਆਹੋ, ਹੁਣ ਸਮਝ ਲੈ ਚਾਰ ਸੌ ਫੁੱਟ ਪੈ ਗਿਆ ਤੇ ਡੀਸੀ ਲੱਗ ਗਈ।
ਹਾਂ ਹਾਂ,
ਉਹ ਵਜਨ ਤੇ ਹੁੰਦਾ ਨਹੀਂ ਹੈਗਾ ਉਹਨਾਂ ਪੂਰਾ, ਇੱਥੇ ਉਹ ਵੀ ਘਟ ਜਾਂਦਾ।
ਹੂੰ
ਜੇ ਫੁੱਟ ਵਿੱਚ ਆਪਾਂ ਦੇਖੀਏ ਕਿਲੋ ਤੇ ਤਾਂ ਵੱਧ ਪੈ ਜਾਣਾ ਮੰਨ ਲਓ ਵੀ।
ਹੂੰ
ਇਹ ਦਿਮਾਗ ਤੇ ਗੱਲ ਆਈ ਨਹੀਂ ਕੋਈ ਗੱਲ।
ਕੋਈ ਨਹੀਂ, ਬਾਈਆਂ ਨੇ ਕਮੈਂਟਾਂ 'ਚ ਦੱਸ ਦੇਣਾ।
ਦੱਸ ਦੇਣਾ
ਕਮੈਂਟਾਂ 'ਚ ਬਾਈ ਦੱਸ ਦਿਓ ਮੜਾ ਜਿਹਾ।
ਠੀਕ ਹੈ,
ਹਾਂ ਵਿਚਾਰ
ਚਾਨਣਾ ਪਾਇਆ ਜੀ
ਇਹ
ਅਸੀਂ ਤਾਂ ਹੀ ਗੱਲ ਇਹ ਛੱਡੀ ਆ ਵੀਡੀਓ ਦੇ ਵਿੱਚ ਵੀ
ਸਵਾਰ ਕੇ।
ਹਾਂ
ਪਤਾ ਲੱਗੇ ਸਾਨੂੰ ਕਿਸੇ ਨੂੰ।
ਦੋ ਘੰਟੇ ਹੋ ਗਏ ਸਾਡੀ ਬਹਿਸ ਹੁੰਦੇ ਨੂੰ ਬਾਈ।
ਪਹਿਲਾਂ ਉੱਥੇ ਕਲੇਸ਼ ਹੋ ਲਿਆ।
ਪਹਿਲਾਂ ਆ ਤਾਂ ਹੁਣ ਅਸੀਂ ਬੰਦੀ ਚਾਰ ਪੰਜ ਖੜੇ ਆ, ਪਹਿਲਾਂ ਤਾਂ ਅਸੀਂ ਪੰਦਰਾਂ ਵੀਹ ਤੇ ਵੀ ਸਾਡੇ ਕੋਲ ਬਾਈ ਪਹੁੰਚੇ ਮੇਰੇ।
ਹਾਂ ਪਹਿਲਾਂ ਉੱਥੇ ਹੋ ਲਈ। ਹਾਂ ਉਹ ਅਸੀਂ ਗੱਲ ਠੱਪੇ ਕਰਤੀ ਵੀ ਵਜਨੇ ਕਰਾਉਂਗੇ, ਜਿਹੜੇ ਹਿਸਾਬ ਨਾਲ ਦੱਸਣ ਲੱਗ ਗਿਆ ਕੋਈ ਕੁਛ ਕਹਿੰਦਾ ਨਾ ਕੋਈ।
ਹਾਂ,
ਤੇ ਅਸੀਂ ਐਂ ਤਾਂ ਕਹੂੰਗੇ ਵੀ ਹਾਂ ਵੀ ਨਹੀਂ ਬਾਈ, ਇਹਦੇ ਤਾਂ ਫੁੱਟ 'ਚ ਇੰਨਾ ਕੁ ਵਜਨ ਆਉਣਾ।
ਨਹੀਂ ਵਜਨ ਤੱਕ ਅਸੀਂ ਕਰਾ ਦੂੰਗੇ।
ਹਾਂ
ਵਜਨ ਕਾ ਚੱਲ ਡੇਢ ਸੌ ਹੋ ਗਿਆ, ਸਾਨੂੰ ਐਂ ਤਾਂ ਪਤਾ ਲੱਗੇ ਵੀ ਵਜ੍ਹਾ ਕਿਹੜੀ ਗੱਲ ਹੋਇਆ ਵੀ ਕਿਆ
ਹੂੰ
ਹਾਂ,
ਚੀਜ਼ ਹੈ ਇਹਦੇ 'ਚ।
ਚਲੋ ਠੀਕ ਆ। ਬਾਕੀ ਤੁਹਾਨੂੰ ਬਾਈ ਆਹ ਟਰੈਲੀ ਆ ਬਾਈ, ਢਾਈ ਸੌ ਫੁੱਟ ਆ ਇਹ। ਉਹ ਬਾਈ ਪਹੁੰਚ ਗਏ ਮੋਟਰ ਪਰ, ਤਿਹੱਤਰ ਜ਼ੀਰੋ ਇੱਕ ਆ ਗਈ ਬਾਈ।
ਆ ਗਈ ਬਾਈ, ਆ ਗਈ।
ਮਸੜਾ ਆ ਕੇ ਹੋ ਗਿਆ ਤੋਰੇ।
ਉਰੇ ਬੇਲ ਤੀ ਤੋਰੀਆਂ ਵਾਲੀ ਬੇਲ ਤੀ ਉਰੇ, ਉਹਨੇ ਸੌਰਾ ਕਰਕੇ ਨਾਲ ਮਾਰ ਦਿੱਤਾ।
ਅੱਛਾ
ਆ ਪਾਲਕ ਲਾ ਦੀ
ਆ ਧੁੱਪਾ ਬਾਈ ਹੈ ਮਾ ਸੀਪੇ। ਆ ਦੇਖੋ ਬਾਈ ਕਿਆਰੀ ਤਿਆਰ ਪਰ ਤਿਆਰ ਸਾਗ ਲਈ।
ਕਾਗਜ਼ ਜਾਂਦਾ ਕਿਵੇਂ ਮੈਂ ਤੈਨੂੰ ਜਾਂਦਾ
ਹਾਂ ਬਾਕੀ ਬਾਈ
ਕਿੰਨਾ ਕਿਵੇਂ ਦਾ
ਬੱਲੇ ਮੰਜੇ ਖੜੇ ਕਰੇ ਅੱਜ ਤਾਂ।
ਆਹ ਨਾ ਫਲ ਅੱਜ ਉਹਨੂੰ ਦਿਖਾਏ ਆ ਨੇਤਰ ਨਾ ਫਲ ਧਿਆਨ ਨੂੰ ਦਿਖਾਏ ਬੁਲਾ ਕੇ।
ਹੂੰ ਹੂੰ
ਇਹਦੇ ਨਾਲ ਬਣਾਉਣੇ ਗਿਆਰਾਂ ਗਿਆਰਾਂ
ਬਣ ਜਾਣੇ, ਬਣ ਜਾਣੇ।
ਬਣ ਜੂਗੇ।
ਬਣ ਤਾਂ ਜਾਣੇ। ਹੋਰ ਰੁਪਈਆ ਬਾਰਾਂ ਹਜ਼ਾਰ ਮੰਗਦਾ ਤਾਂ ਯਾਰ।
ਅੱਛਾ,
ਜਦ ਕਿ ਕਹਿੰਦਾ ਸੀ ਪਹਿਲਾਂ ਪੁੱਛਿਆ ਤਾਂ ਜੀ ਤੇਰਾਂ ਦਾ ਮੰਗਿਆ ਤੈਨੂੰ।
ਹੂੰ
ਕੁੜੀ ਕੁੜੀ ਨਵੀਂ ਪਾਉਣੀ ਆ।
ਯਾਰ ਹੁਣ ਤਾਂ ਫਿਰ ਬਣਨੇ ਦਾ ਪੱਟ ਗਈ ਸਾਰੇ।
ਪੱਟ ਕੇ ਹੀ ਬਣਨੇ ਸੀ ਪੇ ਫਿਰ ਤਾਂ ਸਾਰੀ ਸਾਈਜ਼।
ਤੂੰ ਇੱਕ ਨਾ ਕਰੀ ਗੱਲ ਜੋੜਨੇ ਜੋੜਨੇ ਨਹੀਂ ਬਣਨੇ ਪੱਟ ਗਈ।
ਹੂੰ
ਜਿਹੜਾ ਆਦਮੀ ਨੇ ਬਣਾਏ ਜੋੜੇ।
ਇਹਦੇ ਨਾਲ ਦੇ ਤਾਂ ਮੈਂ ਉਹ ਕਹੇ ਜਾਂ ਗਿਆਰਾਂ ਬਾਰਾਂ ਹਜ਼ਾਰ ਉੱਧਰ ਦੇਣਾ ਤੇ ਦੋ ਚਾਰ ਹਜ਼ਾਰ ਹੋਰ ਦੇਣਾ ਪੈ ਜਾਵੇ ਇਹਨੂੰ ਵੀ ਵਿੱਚੇ ਵਿੱਚ।
ਹੂੰ
ਫਿਰ ਜਿਹੜੀ ਚੀਜ਼ ਇੱਕ ਬਣਤਨ ਪਹਿਲਾਂ ਦੀ ਬਣੀ
ਹਾਂ ਜਿਹੜੀ ਐ ਸੋਚ ਕੇ ਬਣਾਈ ਪਹਿਲਾਂ ਤੇ
ਸੋਚ ਗਈ ਪਹਿਲਾਂ ਤੇਰਾਂ ਹੀ ਬਣਾਏ ਵੇ ਜੇ ਗਿਆਰਾਂ ਹੀ ਬਣਾਏ ਵੇ ਉਹ ਸਹੀ।
ਹੂੰ ਹੂੰ
ਫਰਕ ਆ, ਉਹ ਚੀਜ਼ ਦਾ ਫਰਕ ਹੀ ਰਹਿੰਦਾ।
ਜਿਹੜੀ ਬਣਾਉਣੀ ਹੈ ਇਹਨਾਂ ਨੇ ਬਣਾਏ ਤੇ ਹੱਥ ਵੀਰਾਂ ਨੇ ਇੱਕ ਵਿੱਚ ਹੀ ਹੈ।
ਹੂੰ
ਉਹ ਸਾਈਡ ਜੀ ਪਹਿਲੀ ਵਿੰਗੀ ਹੋਈ ਹੋ ਗਈ ਲੱਗਦੇ ਸੈੱਟ ਨਹੀਂ ਆਈ। ਜਿਹੜੀ ਬਣੀ ਬਣਾਈ ਆਉਣੀ ਹੈ ਉਹ ਚੀਜ਼ ਦਾ
ਇਹ ਯੂਨੀਵਰਸਿਟੀ ਕਿਤੇ ਤੋਂ ਉੱਥੇ ਪ੍ਰਦਰਸ਼ਨੀ ਲੱਗੀ ਹੋਈ ਸੀ,
ਹਾਂ
ਹੂੰ
ਪੈਂਤੀ ਹਜ਼ਾਰ ਦੇ ਬਹੁਤ ਟੌਪ ਦੇ ਫਲ।
ਗੰਨੇ
ਅੱਛਾ ਤੇਰਾਂ ਹੋਣੇ ਆ, ਤੇਰਾਂ ਹੋਣੇ ਆ ਜਾਂ ਗਿਆਰਾਂ,
ਹੁਣ ਆਏ ਤਾਂ ਮੈਂ ਦੇਖਣੇ ਵੀਡੀਓ ਤੇ।
ਇੱਥੇ ਯਾਰ ਪੈਂਤੀ ਤੈਨੂੰ ਤੇਰਾਂ ਗਿਆਰਾਂ ਦੇ
ਤੇ ਉਹਦੇ ਬਾਅਦ ਇੱਕ ਪੰਤਾਲੀ ਦੇ,
ਤੇਰਾਂ ਗਿਆਰਾਂ ਗਿਆਰਾਂ ਦੇ
ਹੈ
ਇੱਕ ਪੰਤਾਲੀ ਦੇ ਤੇ
ਹੋਣੇ।
ਤੇਤੀ ਹਜ਼ਾਰ ਦੇ ਨੌ ਨੌ ਬਣਾ ਕੇ ਦਿੱਤੇ ਧਿਆਨ ਨਾਲ ਨੇ, ਮੈਂ ਬਣਵਾ ਕੇ ਦਿੱਤੇ ਤੇ ਬਾਈ ਨੂੰ ਤੇਤੀ ਹਜ਼ਾਰ ਦੇ।
ਜੱਗੀ ਵਾਲੇ ਦੇ, ਜੱਗੀ ਵਾਲੇ ਦੇ ਸੰਤਾਲੀ ਦੇ ਤੇ ਮੈਂ ਕਹਿੰਦਾ
ਤੇਤੀ ਦੇ ਹੋਣਗੇ, ਆਹ ਨੌ ਨੌ ਦੇ ਹੋਣਗੇ ਫਾਲੇ ਉਹ ਜਿਹੜੇ
ਹੂੰ
ਗਾਹਾਂ ਅਲੱਗ ਅਲੱਗ ਰੇਟ ਤਾਂ ਗਾਹਾਂ ਇੱਕ ਪੈਂਹਠ ਦੇ,
ਪੈਂਤੀ ਦੇ ਰਹੇ ਉਹਦੇ।
ਹੂੰ ਅੱਛਾ।
ਇੱਕ ਸੰਤਾਲੀ ਦੇ, ਇੱਕ ਪੈਂਤੀ ਦੇ, ਉਹ ਹਿਸਾਬ ਨਾਲ ਆ, ਫਾਲੇ ਦੇ ਹਿਸਾਬ ਨਾਲ।
ਹੂੰ ਫਾਲਿਆਂ ਦੇ ਹਿਸਾਬ ਨਾਲ ਵੀ ਮੈਂ ਵੀ ਵੀਡੀਓ ਦੇਖੀ ਐ, ਉਹ ਕਹਿੰਦਾ ਵੀ ਇੱਕ ਇਹਦੀ ਲੱਤ ਪੈਣੀ ਹੈ।
ਹੂੰ
ਉਹ ਕਹਿੰਦਾ ਵੀ ਲੱਤ ਕਿੰਨੀ ਮਹਿੰਗੀ ਹੈ, ਕਹਿੰਦਾ ਰੀਜਨਲ ਤਾਂ ਮਹਿੰਗੀ ਹੋਇਆ,
ਹੂੰ
ਹੂੰ
ਜੇ ਕਹਿੰਦਾ ਇਹ ਜੀ ਦੇਸੀ ਪਵਾ ਲੈ, ਮੇਰੇ ਵਾਲ ਨੂੰ ਦੇਸੀ ਦੱਸਤੀ ਕੋਲੇ ਖੜੇ ਨੂੰ
ਹਾਂ
ਅੱਛਾ,
ਵੀ ਦੇਸੀ। ਮੈਂ ਕਿਹਾ ਭਾਈ ਠੀਕ ਹੈ, ਹੁਣ ਇਹ ਨਹੀਂ ਪਤਾ ਵੀ ਉਹ ਦੇਸੀ ਹੈ ਕਿ ਉਹ ਦੇਸੀ ਹੈ।
ਹਾਂ ਬਾਅਦ ਪਤਾ ਲੱਗਦਾ।
ਹਾਂ, ਹੁਣ ਇਹਦਾ ਟਾਈਮ ਟਾਈਮ ਦੱਸੂ ਕਿਹੜੀ ਇਹ ਚੀਜ਼ ਦਾ ਜਾਂ ਪਤਾ ਹੀ ਨਹੀਂ ਹੈ।
ਹੈਂ ਹੂੰ ਇਹਦੀਆਂ ਲੱਤਾਂ ਸਿੱਧੀਆਂ ਚੱਲੇ ਨਹੀਂ ਹੈ ਬਹੁਤੇ।
ਹੂੰ ਚੱਲੇ ਨਹੀਂ ਆਪਣੇ ਤਾਂ ਪਏ ਆ, ਪਰ ਇੱਕ ਆਇਆ ਨਿੱਗਰ ਆ।
ਇਹ ਪਹਿਲਾਂ ਮੈਸੀਕਲ ਮਾੜੇ ਜਿਹੇ ਚਲਾਏ ਤੇ ਇਹਨਾਂ ਨੇ, ਹਾਂ, ਮੁੜ ਕੇ ਦੂਏ ਗਿਆਰਾਂ ਦੇ ਲਿਆਂਦੇ ਤੇ ਨਾ ਉਹ ਚਲਾਈ ਗਏ, ਉਹ ਵੀ ਬੇਜੂਰ ਤੇ।
ਹੂੰ ਹੂੰ
ਇਹ ਇੱਕ ਨੇ ਖੜੇ ਆ, ਆ ਫੇਰ ਮੇਰੇ ਵਾਲੇ ਚੱਲਦੇ ਰਹੇ ਆ।
ਮਸਲ ਘੋੜੀ ਕਰਕੇ ਮਾਰ ਖਾਂਦੇ ਆ ਜਾਂ ਘੋੜੀ ਲਾ ਕੇ ਦੇ ਕਿੰਨੇ ਟੌਪ ਦੇ ਫਾਲੇ ਆ।
ਹਾਂ ਵੀ ਉਹ ਮੈਂ ਘੋੜੀ ਲਵਾਈ ਉਹਦੀ, ਮੇਰੇ ਵਾਲੀ ਵੀ ਇੱਕ ਨੇ ਘੋੜੀ ਵਿੰਗੀ ਜੀ ਤੀ, ਮੋਹਰਾ ਮੈਂ ਘੋੜੀ ਲਵਾਤੀ
ਹੂੰ
ਆ ਘੋੜੀ ਲੱਗੀ ਹੋਈ ਆ ਬਾਈ।
ਵੀ ਇਹਨਾਂ ਨੇ ਮੇਰੇ ਵਾਲੇ ਤਾਂ ਜੜਾਂ ਬਹੁਤ ਪੱਟੀਆਂ ਪਾਪੂਲਰ ਦੇ ਜਿੰਨੇ ਦੇਖ ਖੇਤਾਂ 'ਚ।
ਵਧੀਆ ਤੇਰਾ ਕੰਮ ਚੱਲੀ ਜਾਂਦਾ ਇਹਨਾਂ ਨਾਲ।
ਹਾਂ ਮੇਰਾ ਕਾ ਚੱਲੀ ਜਾਂਦਾ, ਸਰਬਜੀਤ ਕੋਲ ਵੀ ਇਹੀ ਚੱਲਦੇ, ਨੇਤਰਾਂ ਕੋਲ ਵੀ ਇਹੀ ਚੱਲਦੇ ਆ, ਸਾਡੇ
ਹੂੰ
ਅੱਛਾ।
ਸਾਰਿਆਂ ਦੇ ਇਹੀ ਚੱਲਦੇ।
ਤਾਂ ਹੀ ਤਾਂ ਇਹਦੀ ਵਰਤੋਂ ਨਹੀਂ ਹੋਈ।
ਹੂੰ
ਇਹਦੀ ਵਰਤੋਂ ਨਹੀਂ ਹੋਈ, ਜਿਹੜਾ ਇੱਕ ਚੱਲਦਾ ਉਹ ਚੱਲੀ ਜਾਂਦਾ।
ਹੂੰ
ਨੌ ਨੌ ਦੇ ਨਾ
ਨੌ ਨੌ ਦੇ ਆ, ਨੌ ਨੌ ਦੇ ਫਾਲੇ ਆ, ਜਿਹੜਾ ਸਾਰੇ ਟਰੈਕਟਰ ਚਾਰ ਸੌ ਪਝੱਤਰ ਹੈ, ਸਰਬਜੀਤ ਦਾ ਟਰੈਕਟਰ ਹੈ।
ਜਿਹਦੀ ਜਰਜੀ ਉਤਰੀ ਹੁੰਦੀ ਉਹਨੂੰ ਪਾਈ ਜਾਂਦਾ ਫਿਰ ਅਗਲਾ। ਹੂੰ
ਇਹਨਾਂ ਨੂੰ ਮੋੜ ਪਰ ਜਾ ਕੇ ਬ੍ਰੇਕ ਨੂੰ ਇਸ਼ਾਰਾ ਨਹੀਂ ਦੇਣਾ ਪੈਂਦਾ, ਇਹਨਾਂ ਮੁੜੇ ਆਉਣਾ।
ਸਾਡੇ
ਇਹਦੇ ਮਗਰ ਗਿਆਰਾਂ ਪਾ ਲਾ, ਤੇਰਾਂ ਪਾ ਲਾ, ਟਰੈਕਟਰ ਨਾਲ ਬਾਹੀ ਜਾਣੇ, ਮੋੜ ਪਰ ਜਾ ਕੇ ਦਬਦਾ, ਉੱਥੇ ਬ੍ਰੇਕ ਲਾਉਣਾ ਪੈਂਦਾ ਉਹਨੂੰ।
ਟਰੈਕਟਰ ਦੇ ਨਾਲੇ
ਹਾਂ
ਹੂੰ
ਡੱਫੂ ਦੇ ਫਾਲੇ ਗਿਆਰਾਂ ਦੇ ਵਿੱਚੇ ਸੁਹਾਗਾ, ਬੰਦਾ ਕੈਨੇਡਾ ਨੂੰ ਲੰਘ ਗਿਆ ਤਾਂ ਆ ਵਿੱਚੇ ਕਰਤਾ ਸੌਦਾ।
ਹੂੰ ਹੂੰ ਤੁਸੀਂ ਜਿਹੜਾ ਲਿਆਂਦਾ ਤਾਂ। ਹੂੰ
ਵੀ ਹੁਣ ਇਹ ਬਣਾਉਣ ਨੂੰ ਫਿਰਦਾ ਇਹਦੇ, ਮੈਂ ਕਹਿੰਦਾ ਵੀ ਬਣੇ ਬਣਾਏ ਲੈ ਲਓ ਪੂਰੇ ਹੀ, ਇਹਨੂੰ ਵੀ ਵਿੱਚੇ ਵੇਚ ਦੋ, ਵਜਨ ਬਥੇਰਾ ਇਹਦੇ 'ਚ ਹੈ,
ਹੂੰ
ਵਜਨ ਤਾਂ ਦਿਖਦਾ ਹੀ ਆ, ਦਿਖਦਾ ਉਹਦਾ ਉਹਦੇ ਕਿੱਡੇ ਦਾ ਉਹ ਵਜਨ
ਤਕੜੇ ਆ ਇਹ। ਹਾਂ ਵਜਨ ਉਹਨਾਂ ਦੀ ਬਹੁਤ ਹੈ,
ਆ ਲੱਤੇ ਦੱਸਦੀ ਇਹਦੀਆਂ
ਹੋਰ
ਉਹਨਾਂ ਦੀ ਵਜਨ ਬਹੁਤ ਆ, ਕੱਲਾ ਬੰਦਾ ਪਾ ਨਹੀਂ ਸਕਦਾ ਚੱਕ ਚੱਕ ਕੇ ਕੱਲਾ ਬੰਦਾ ਨਹੀਂ ਪਾ
ਲੈ ਲੱਤਾਂ ਉਹਦੀ ਵੀ ਮੋਟੀਆਂ ਮਾਸੜ।
ਡੀ ਡੀ ਅਠਾਈ ਟਰੈਕਟਰ ਬੱਗੇ ਤਾਂ ਲੱਗੇ ਪਾਈਆਂ।
ਸਕਦਾ ਹੈਗਾ। ਹੂੰ ਵੀ ਇੱਕ ਨਾ ਅੱਜ ਮੌਸਮ 'ਚ ਫਰਕ ਪੈ ਗਿਆ,
ਹੂੰ
ਹੂੰ
ਹਾਂ ਮਾਸੜ
ਚੱਲ ਵੀ ਨਾ ਹਵਾ ਅੱਜ ਔਰ ਸਵੇਰ ਦਾ ਐ ਲੱਗਦਾ ਸੀ ਪਤਾ ਨਹੀਂ
ਹਵਾ ਚੱਲਦੀ ਯਾਰ, ਹਵਾ ਵੀ ਠੰਡੀ ਚੱਲਦੀ ਆ।
ਵੀ ਅੜਾ ਦੂਗਾ ਹੁਣ ਤੋਂ ਹੀ ਛੱਡਦਾ।
ਕਿੰਨਾ ਕੁ ਮੀਂਹ ਪਾ ਦੂਗਾ ਅੱਜ।
ਹਨੇਰਾ ਹੀ ਹੋਊਗਾ ਦਸ ਗਿਆਰਾਂ ਵਜੇ ਤਾਂ।
ਹਨੇਰਾ ਹੀ ਹੋਵੇ ਦਸ ਗਿਆਰਾਂ ਵਜੇ
ਮੀਂਹ ਪਿਆ ਨਹੀਂ ਹੈ
ਹਾਂ ਉਹ ਤਾਂ
ਪਈ ਭੂਰ ਜੀ ਪਈ ਗਈ, ਕੁਛ ਨਹੀਂ
ਉੱਥੇ ਵੀ ਪੈ ਲਿਆ ਭੂਰ ਜਾ।
ਉਹਨੂੰ ਨੀ ਮੀਂਹ ਗਿਣਿਆ ਸੀ, ਸਾਨੂੰ ਤਾਂ ਹੋਰ ਡਰਤਾ ਵੀ ਹਨੇਰੀ ਝੱਖੜ ਆਊਗਾ ਜਿਹੜੇ
ਹੂੰ
ਹਾਂ ਕਹੀ ਜਾਂਦੇ ਤੂਫਾਨ ਜਾਂ ਉੱਠਿਆ ਪਿਆ, ਕੁਛ ਨਹੀਂ ਪਤਾ,
ਸਾਹਮਣੇ ਗੁੰਮ ਜਾਊਗਾ ਤਾਂ।
ਉੱਥੇ ਚੰਡੀਗੜ੍ਹ ਮੀਂਹ ਪੈਂਦਾ, ਰੇਨਕੋਟ ਪਾਇਆ ਮੈਂ ਨਾ ਤੂੰ ਚੱਲ ਇੱਥੇ ਮੀਂਹ ਨਹੀਂ ਖੋਲਣੇ ਜੋਗਾ।
ਦੇਖੀ ਜਾਂ ਤੂਫਾਨ ਆ।
ਮੈਂ ਲੋਕਾਂ ਨੇ ਮਜ਼ਾਕ ਉਡਾਉਣਾ ਵੀ ਸਾਲਾ ਕਿੱਥੇ ਕਮਲਾ ਹੋਇਆ ਪਿਆ ਇਹ ਹੈ।
ਹੂੰ ਵੀ ਇਹੀ ਮੀਂਹ ਮੰਗੀ ਜਾਂਦਾ ਹੈ।
ਹਾਂ
ਫੇਰ ਮੈਂ ਕਿਹਾ ਮੈਂ ਸ਼ਰਮ ਜਾਓਗੇ, ਮੈਂ ਕਿਹਾ ਚੱਲ ਘਰਾਂ ਜਾ ਕੇ ਖੋਲੂੰਗਾ ਹੁਣ।
ਹਾਂ
ਉੱਪਰ ਨੂੰ ਬੰਨ ਲਿਆ ਮੈਂ ਮੂੰਹ ਪਰ ਮਾਰ ਮੈਂ
ਨਾ ਨਾ ਠੀਕ ਹੈ, ਅਸੀਂ ਤਾਂ
ਹਾਂ
ਚੱਲਣ ਦੇ।
ਆਪਣਾ ਦੇਖਣਾ।
ਹਾਂ
ਆ ਤਾਂ ਆਪਣਾ ਦੇਖਣਾ।
ਹਾਂ
ਵੀਡੀਓ ਸ਼ੁਰੂਆਤ ਉੱਥੇ ਦੀ ਕਰਤੀ ਮੀਂਹ 'ਚ।
ਨਾ ਨਾ ਠੀਕ ਹੈ, ਬਹੁਤ ਵਧੀਆ ਕਰਿਆ ਤੈਂ,
ਹੂੰ
ਹੂੰ
ਖਿੱਚ ਕੇ ਰੱਖ ਕੰਮ ਨੂੰ,
ਆ ਛੁੱਟੀ ਆ ਫਿਰ।
ਅੱਜ ਦੇਖਦੇ ਕਰਦੇ ਕੋਈ ਨਾ ਕੋਈ।
ਹੂੰ
ਉਸ ਨਾਲ ਕੋ ਕਰਦੇ ਆ।
ਹੂੰ ਇਹ ਵੀ ਛੇੜ ਰੱਖਦਾ ਕੋਈ ਨਾ ਕੋਈ ਪ੍ਰੋਜੈਕਟ।
ਅੱਛਾ
ਹੂੰ
ਚਲੋ ਠੀਕ ਹੈ, ਚਾਹੀਦਾ ਵਿਹਲਾ ਨਹੀਂ ਚਾਹੀਦਾ ਬੰਦਾ,
ਹੂੰ ਹਾਂ
ਹੂੰ
ਵਿਹਲਾ ਸ਼ੈਤਾਨ ਦਾ ਘਰ ਹੈ ਹਮੇਸ਼ਾ
ਬੇਲੇ ਦਾ ਵੈਸੇ ਮਾਸੜ ਹੁਣ ਕਿੰਨੇ ਗਿਆਰਾਂ ਦਿਨ ਰਹਿ ਗਏ।
ਉਹਦੇ ਬਾਅਦ ਤਾਂ ਕੋਈ ਇੱਧਰ ਨੂੰ ਭੱਜਿਆ ਵਾ, ਕੋਈ ਇੱਧਰ ਨੂੰ ਭੱਜਿਆ।
ਉਹ ਗਿਆਰਾਂ ਦਿਨ ਦੇ ਬਾਅਦ ਕਿਹੜੇ ਤੁਸੀਂ ਫਾਰਮ ਚਿੰਬੜ ਜਾਣਾ ਜਾ ਕੇ ਵੀ ਨਿਬੜਨ ਨਹੀਂ ਕਰਨਾ, ਇੱਕ ਦਿਨ ਦਾ ਕੰਮ ਹੈ।
ਸਾਨੂੰ ਤਾਂ ਉਹ ਆ, ਸਾਨੂੰ ਤਾਂ ਫਾਰਮੇ ਆ।
ਲੈ ਇੱਕ ਦਿਨ ਦਾ ਕੰਮ ਆ, ਇਹਨਾਂ ਹੀ ਵੱਢੋਗਾ ਨਿਬੜ ਜਾਣਾ ਬਸ।
ਹਾਂ
ਹੂੰ।
ਫੇਰ ਕਿਹੜੇ ਬਹੁਤਾ ਕੰਮ ਆ ਉੱਥੇ?
ਸਹੀ ਗੱਲ।
ਉਹ ਨਹੀਂ, ਉਹ ਕੰਮ ਛਿੜ ਜਾਣਾ ਜਿਹੜਾ।
ਉਹ ਕੰਮ ਛਿੜ ਜਾਣਾ ਸਾਰਾ ਕੁਛ ਨਾ। ਤੈਨੂੰ ਜ਼ਿਆਦਾ ਫਿਕਰ ਪਿਆ ਵਾ, ਉੱਪਰ ਵਾਲੇ ਨੂੰ ਹੱਥੇ ਵੱਧ ਫਿਕਰ ਹੈ। ਹੁਣ ਮੈਨੂੰ ਜਿਹੜੀ ਆਏ ਤੇ ਵੀ ਮੇਰੀ ਵਿਕ ਜਵੇ ਵਿਕ ਜਵੇ, ਜਦ ਹੁਣ ਦੇਖਿਆ ਕਹਿੰਦੇ ਕੱਖ ਬਹੁਤ ਵੱਧ ਗਏ,
ਹੂੰ
ਹੂੰ।
ਇੱਥੇ ਲੰਗਰ ਲਾਤਾ ਆਪਣੇ ਪਿੰਡ ਬਫਰੀ ਚੱਲੇ ਆ ਹੈ।
ਹੂੰ।
ਚੱਲ ਉਹਦੇ ਬਾਅਦ ਕੱਖਾਂ ਦਾ ਹਾਂ ਆਸਾਨੇ ਚਾਚੇ ਤਿੰਨ ਕਿੱਲੇ ਵੱਢੇ ਨਹੀਂ ਬਾਜਰੇ ਦੇ,
ਕਾਹਦਾ? ਹਾਂ। ਅੱਛਾ।
ਐਕਣੇ ਵਢਾਏ ਉਹਨੇ।
ਇੱਕ ਨੇ ਵਢਾਇਆ ਉਹਨੇ। ਉਹ ਕਹਿੰਦੇ ਤੇ ਵੀ ਸਾਡੇ ਇੱਕ ਸੌ ਤੀਹ ਰੁਪਏ ਬਾਜਰੇ ਦਾ ਰੇਟ।
ਹੂੰ।
ਮੈਂ ਚਰੀ ਦਾ ਪੁੱਛਿਆ, ਕਹਿੰਦਾ ਵੀ ਚਾਰ ਪੰਜ ਦਿਨ ਤੱਕ ਲੈ ਲੂੰਗੇ ਲੈ ਲੂੰਗੇ ਚਰੀ, ਜਾਨੀ ਇੱਕ ਸੌ ਸੱਠ ਰੁਪਏ ਕਿਹਾ ਉਹਨੇ। ਫਿਰ ਹਲਕੀ ਤਾਂ ਵਜਣੀ ਹੈ ਪਰ ਹੁਣ ਜਿਹੜਾ ਕੋਈ ਮਿਲਣਾ ਮਿਲਣਾ ਉਸ ਨੂੰ
ਜਾਨੂੰ ਹਲਕੀ ਪੈਣੀ ਹੈ। ਹੂੰ
ਹਾਂ।
ਵੀ ਅੱਜ ਬੰਦਾ ਬਣਿਆ ਪਿਆ ਘਰਾਂ, ਕਹਿੰਦਾ ਦੋ ਵਿਗੇ ਦੇ ਉਹ ਪਾਸੇ ਦੇ ਮੁੰਡੇ ਨੂੰ।
ਹੂੰ। ਕਿਹਨੂੰ ਵੇਚ? ਵਧੀਆ, ਉਹ ਬੰਦਾ ਠੀਕ ਆ।
ਹਾਂ ਉਹਦੇ ਬਾਅਦ ਕਹਿੰਦਾ ਕਿੰਨੀ ਜਗ੍ਹਾ ਰਹਿ ਗਈ? ਮਹਾ ਵੀਘਾ ਖੰਡ ਹੋਰ ਹੋਊਗੀ, ਵੀ ਵੀਘੇ ਡੇਢ ਵੀਘਾ।
ਹੂੰ।
ਹੂੰ।
ਕਹਿੰਦਾ ਤੂੰ ਮੈਂ ਹੀ ਪਾ ਲੈਣੀ, ਕਹਿੰਦਾ ਸਾਰੇ ਜੇ ਮਹਾ ਆਪਣੇ ਜਿੱਥੇ ਤੱਕ ਕਿਆਰੇ ਪਾਉਣੇ ਹੱਦ ਵਾਢਾ ਲਾ ਲੈ, ਜਿਹੜਾ ਛੱਡਣਾ ਉਹਨੂੰ ਛੱਡ ਦੇ, ਜੇ ਕਹਿੰਦਾ ਹੋਰ ਲੈਣਾ ਅਗਲੇ ਰਸਤਾ ਹੋ ਜਵੇ।
ਫੇਰ ਤਾਂ ਤੂੰ ਵਧੀਆ ਰਹਿ ਗਿਆ, ਤੈਨੂੰ ਕਾਹਨੂੰ ਖੇਚਲਾ ਕਰਨੀ ਪੈਣੀ, ਔਖਾ ਰਹੂਗਾ।
ਹਾਂ ਹੋਰ ਯਾਰ ਕੋਈ ਨਾ ਅੱਠ ਭੱਜ ਕਰਨੀ
ਨਾਲੇ ਹੋਰ ਅਸੀਂ ਕੋਈ ਬੀਜਣੀ ਤੇ ਕਣਕੇ ਕਿਆ ਊਂ ਕਾਲੀ ਕਰੀ ਜਾਣੀ।
ਬੀਜਣੀ ਦਾ ਅਗੇਤੀ ਨੇ ਬੀਜੀ ਕਣਕ, ਅਗੇਤੀ ਨੇ ਬੀਜੀ।
ਆਹੀ ਮੈਂ ਕਹਿੰਦਾ ਵੀ ਜੇ ਹੁਣ ਅਸੀਂ ਨੱਠ ਭੱਜ ਕਰੀ ਜਾਂਦੇ ਉਧਰ, ਮੈਂ ਕਹਿੰਦਾ ਵੀ ਕਦ ਵੱਢ ਕੇ ਗੇਰ ਲੈਣ ਕਣਕ, ਉਹ ਨਿਸਰਨ ਲੱਗ ਗਈ ਵੀ ਇਹਨਾਂ ਹਲਕੀ ਪੈ ਜਾਣਾ, ਅਸੀਂ ਆਪਣੇ ਵਜਨ ਦੇਖਦੇ ਤੇ ਹੁਣ ਅਗਲਾ ਇਹਨੇ ਦੇਖੀ ਜਾਣੇ ਵੀ ਚੱਲ ਮੇਰੀ ਅੱਟ ਕੇ ਪੈ ਲੂੰਗਾ ਹੋਰ ਵੱਢ ਖੜੀ ਅਗਲੇ ਦੇ ਸਾਹਮਣੇ, ਜਦ ਮਰਜੀ ਵੱਢ ਲਿਆ ਜਾ ਕੇ, ਨਾਲੇ ਸਹੀ ਹੈ ਰਸਤਾ ਹੈਗਾ।
ਹੂੰ ਹੂੰ। ਖੜੀ ਤਾਂ ਹੈਗੀ ਆ। ਹੂੰ। ਚੱਲ ਅਗਲੇ ਦਿਨ ਹੁਣ ਜਵੀ ਤੱਕ ਟਾਈਮ ਪਰ ਇਹਨੂੰ ਡੰਗਰ ਜ਼ਿਆਦਾ, ਜਵੀ ਤਾਂ ਕਿੱਥੇ ਜਾਣਾ ਉਹਨੇ।
ਇਹਨਾਂ ਨੇ ਆਪਣੀ ਹੋਰ ਬੀਜੀ ਵੀ ਨਾ ਖੇਤ 'ਚ ਇਹਨਾਂ ਨੇ ਵੀ
ਹੂੰ।
ਪੱਕਾ ਲੰਨਾ ਜ਼ਮੀਨ ਇਹ।
ਜਾਨੂੰ ਉਹਨੂੰ ਹੱਥ ਪੈ ਜਾਣਾ, ਡੰਗਰ ਜ਼ਿਆਦਾ ਇਹਨਾਂ ਦਾ ਬਹੁਤ ਛੇਤੀ ਪਾਉਣੀ ਆ ਉਹ, ਇਹਨਾਂ ਦਾ ਅੱਧਾ ਘੇਰਾ ਵੱਢ ਕੇ ਲਿਆ ਕਰਨਾ ਰੋਜ਼।
ਹਾਂ।
ਅਗੇਤੀ ਨੇ ਬੀਜੀ ਕਣਕ।
ਕਣਕ ਨਹੀਂ ਖੇਤੀ ਵੀ ਤਾਂ ਹੈਗਾ, ਕਣਕ ਦਾ ਮੇਰੀ ਦੇਖ ਸਲਾਹ ਵੀ ਵੀਹ ਨਵੰਬਰ ਤੱਕ ਜਾ ਕੇ ਬੀਜਣੀ ਆ।
ਦਸ ਤੇ ਬਾਅਦ ਹੀ ਬੀਜਣੀ ਮੈਂ ਵੀ।
ਵਾਹ ਕੇ ਖੁੱਲੇ ਛੱਡ ਦੇ ਇਹਨੂੰ,
ਬਾਕੀ ਖੁੱਲਾ ਜ਼ਿਆਦਾ ਰੇਹ ਪਾਉਣਾ ਪਹਿਲੇ,
ਉਹ ਵੀ ਮੈਂ ਸੀ ਪਤਾ, ਮੈਂ ਵੀ ਦੂਈ ਵੀ ਦਸ ਤੇ ਬਾਅਦ ਹੀ ਬੀਜਣੀ, ਕੁਛ ਹੋ ਜਾਵੇ।
ਜਾਂ ਨਾ ਅੱਧੇ ਕੁ ਪੱਤੇ ਰਹਿ ਜਾਂਦੇ ਪੂਲਰਾਂ ਦੇ।
ਉਹ ਜਾਨ ਨਹੀਂ ਰਹਿ ਜਾਂਦਾ ਹੈਗਾ। ਦਸ ਦੇ ਬਾਅਦ ਬੀਜਣੀ, ਜਿਹੜੀ ਜਿਹੜੀ ਰੜੇ ਦੇ ਵਿੱਚ ਬੀਜਣੀ ਉਹ ਤਾਂ ਅਸੀਂ ਬੀਜ ਦਿੰਦੇ ਪੰਜ ਛੇ ਨਵੰਬਰ ਨੂੰ, ਸਮਝਿਆ?
ਹੂੰ ਹੂੰ
ਵਧੀਆ ਰਹਿੰਦੀ ਹੈ, ਸਾਰੀ ਪੱਕ ਜਾਂਦੀ ਇਕੱਠੀ ਕਣਕ।
ਉਹ ਪੂਲਰਾਂ ਮਾ
ਧਾਨਾਂ ਦਾ ਥੋੜਾ ਫਰਕ ਪਈ ਜਾਂਦਾ, ਬੀਜ ਕਦੇ ਕਦੇ ਕਿਸਮ ਦੇ, ਕਣਕ ਤਾਂ ਇੱਕੇ ਲਾਉਂਦਾ ਪੱਕ ਜਾਂਦੀ ਜਦੋਂ ਵਕਤ ਸਾਰੀ।
ਜਾਂ ਵੀ ਪੂਲਰਾਂ ਦੀ ਵੇਚਣੀ ਆ, ਬੀਜਣੀ ਆ ਤਾਂ ਰੌਣੀ ਕਰਨੀ ਆ।
ਹਾਂ
ਹੂੰ। ਬੂਟਾ ਸੁੱਕਣ ਉੱਠਦੀ ਆ।
ਹਾਂ, ਸੁੱਕ ਭਰੂੜੇ ਮਾ ਹੋ ਜਾਂਦੇ ਨਾ, ਗੱਬੇ ਗੱਬੇ ਜੰਮ ਜਾਂਦੀ, ਸਾਈਡਾਂ 'ਤੇ ਜੰਮਦੀ ਨਹੀਂ। ਜਾਂ ਫਿਰ ਪਾਣੀ ਲਾਉਂਦੇ ਆ, ਕੁਛ ਐਡੀ ਹੋ ਜਾਂਦੀ ਆ, ਕੁਛ ਨਿਕਲਦੀ ਹੁੰਦੀ ਇਹਨੇ।
ਬੂ ਹੂੰ
ਉਹ ਤੂੰ ਖੇਤ ਖਾਲੀ ਹੋਣ ਦੇ, ਤੈਂ ਕਹਿੰਦਾ ਵੀ ਤੈਂ ਇੰਨਾ ਕੰਮ ਕਰਕੇ ਬੀਜਿਆ। ਮੈਂ ਤਾਂ ਜਿਹੜੀਆਂ ਡੌਲਾਂ ਨਾ ਘੜ ਕੇ ਸਾਰੀਆਂ ਆਏ ਗਏ ਨੇ ਗੱਭੇ ਨੂੰ ਪਹਿਲਾਂ, ਨਹੀਂ ਤਾਂ ਬੂਟੇ ਲੱਗਦੇ ਉੱਚੋਂ ਜੇ ਡੌਲ ਮਾੜੀ ਛੱਡਣੀ ਹੈ ਬਾਬਾ ਕੇ ਦੇਸੀ ਰੇਹ ਪਾਉਣਾ, ਨਾਲੇ ਬੂਟੇ ਜੜ ਚ ਪੈ ਜਾਣਾ ਬਾ ਫੇਰ ਰੌਣੀ ਕਰਨੀ ਉਹਦੀ।
ਹੂੰ। ਮੈਂ ਵੀ ਔਕੜ ਚੜਾਉਣੀ ਆ। ਹੂੰ ਹੂੰ। ਹਾਂ।
ਰੌਣੀ ਕਰਕੇ ਬੀਜ ਕੇ ਵੈ ਦਾਣਾ ਦਾਣਾ ਨਾ ਬੂਟੇ ਦੇ ਵਿੱਚ ਘੇਰਦੀ ਕਣਕ ਦਾ, ਮੁੜ ਕੇ ਡੌਲ ਕੇ ਜਿੰਦਾ ਚੜਾ ਦੇ, ਨਾਲੇ ਉੱਥੇ ਵੀ ਜੰਮੇ ਹੋਣਾ ਜੜ ਤੱਕ ਸਾਰਾ ਜੰਮ।
ਹੂੰ। ਉਹ ਤਾਂ ਹੋ ਜਾਂਦਾ। ਇਹਨਾਂ ਨੇ ਇੱਕਣੀ ਮਲਕੀਤ ਨੇ ਸਿੱਟੇ ਤੇ ਦਾਣੇ,
ਹਾਂ
ਹੂੰ ਹੂੰ।
ਉਹਦੇ ਨਾਲ ਸਾਰੇ ਜੰਮੇ ਇਹਦੇ।
ਜੰਮੇ ਹੁੰਦੇ ਆ।
ਉੱਪਰ ਤੇ ਪਾ ਦੇ ਥੋੜੀ ਥੋੜੀ ਮਿੱਟੀ।
ਮਿੱਟੀ
ਹੁਣ ਆ ਚਰੀ ਮੇਰੀ ਇੱਕ ਨੇ ਬੀਜੀ ਹੋਈ ਦੀ, ਬੀਜ ਕੇ ਉਹ ਕਰਤਾ, ਮੁੜ ਕੇ ਡੌਲਾ ਲਾ ਤੇ ਸਾਰੀ ਜੰਮੀ ਖੜੀ ਆ ਸਿਰੇ ਤੱਕ ਵੀ ਇੱਕਣਾ
ਹੂੰ। ਹਾਂ, ਇਹਨਾਂ ਨੇ ਇੱਕਣੀ ਕਰਿਆ ਬਸ ਸਿੱਧੀ।
ਬੂਟਿਆਂ ਦਾ ਆਪ- ਆਪਾਂ ਨੇ ਮਾਸੜ ਕਿਹਨੂੰ ਪੁੱਛਿਆ ਸੀ ਫਿਰ ਉਹ? ਮੇਰੇ ਯਾਦ ਨਹੀਂ ਆਉਂਦਾ।
ਬੂਟੇ ਦਾ ਉੱਥੇ ਪੈਂਚਰ ਲਾਉਂਦੇ ਆਪਾਂ ਮੋਟਰਸਾਈਕਲ ਦਾ,
ਹਾਂ, ਕਹਿੰਦਾ ਬਾਈ ਤਿੰਨ ਸੌ ਰੁਪਏ ਥੱਲੇ ਆ ਗਿਆ ਕੁਇੰਟਲ ਮਗਰ।
ਕਹਿੰਦਾ ਘਟਿਆ ਹੋਇਆ, ਕਹਿੰਦਾ ਹੁਣ ਹਜ਼ਾਰ ਰੁਪਏ ਵੀ ਆ ਗਿਆ ਤਕਰੀਬਨ। ਮੇਰੀ ਲੇਬਰ ਵਾਲਾ ਬੰਦਾ ਦਾ
ਇਹ ਦਿਨਾਂ 'ਚ ਨਹੀਂ, ਇਹ ਦਿਨਾਂ 'ਚ ਤਾਂ ਮਾਸੜ ਥੋੜਾ ਜਿਹਾ ਚੱਕਵਾਂ ਹੀ ਚਾਹੀਦਾ ਜੇ ਵੱਢਣ ਲੱਗਿਆ ਧਾਨਾਂ ਧੂਨਾਂ ਨੂੰ।
ਉਹ ਕੁਛ ਨਹੀਂ ਪਤਾ ਹੁੰਦਾ ਹੈਗਾ, ਕਹਿੰਦਾ ਮੌਤ ਦਾ ਗਾਹਕ ਦਾ ਕੁਛ ਨਹੀਂ ਪਤਾ ਕਾਦਾ ਜਾਣੀ ਹੈ,
ਯਾਰ ਜਿਹੜਾ ਨਾ
ਕਦ ਵੱਜਣਾ ਨੇ।
ਇੱਥੇ ਹੀ ਗਾਹਕ ਨਾ ਕਾਦਾ ਜਾਣਾ, ਮੌਤ ਨਾ ਕਾਦਾ ਜਾਣਾ, ਕੁਛ ਨਹੀਂ ਪਤਾ ਹੈਗਾ।
ਜਿਹੜਾ ਬੰਦਾ ਆਪਾਂ ਬਾਹਰ ਰੇਟ ਪੁੱਛਦੇ ਆ ਨਾ, ਸੱਚ ਨਹੀਂ ਦੱਸਦਾ।
ਹੂੰ
ਆ ਹੁਣ ਅਗਲਾ
ਨਹੀਂ, ਉਹ ਲੇਬਰ ਵਾਲਾ ਦਾ, ਇਹ ਕਿਹੜੇ ਠੇਕੇਦਾਰ ਦਾ, ਠੇਕੇਦਾਰ ਦਾ ਹੋਵੇ ਚੱਲ ਕਰਦਾ ਮਾੜਾ ਮੋਟਾ ਵੀ ਇਹਨਾਂ ਨੇ ਖਣੀ ਵੇਚਣੀ ਹੋਣੇ। ਉਹ ਲੇਬਰ ਵਾਲਾ ਦਾ।
ਲੇਬਰ ਵਾਲਾ ਦਾ ਘਟ ਗਿਆ।
ਅਸੀਂ ਗੱਲਾਂ ਇੱਥੇ ਵੀ ਸੁਣੇ, ਦੁਕਾਨ ਕੋ ਬੈਠੇ ਹੁੰਦੇ ਬੰਦੇ
ਹੂੰ
ਹੂੰ।
ਵੀ ਰੇਟ ਸੌ ਡੇਢ ਸੌ ਰੁਪਏ ਦੱਸਿਆ ਇਹਨਾਂ ਨੇ, ਕਹਿੰਦੇ ਘਟਿਆ ਵਾ, ਉਹ ਜਾਨੀ ਜ਼ਿਆਦਾ ਦੱਸਦਾ।
ਆਏ ਤਾਂ ਹੁਣ ਜਿਹੜਾ ਸਤਨਾਮ ਆਉਂਦਾ ਵਾਲਪੇਪਰ ਚ ਲਾਉਣਾ, ਡੇਢ ਕਿੱਲਾ ਦਸ ਲੱਖ ਦਾ ਵੇਚਿਆ ਉਹਨੇ
ਹਾਂ ਬਸ।
ਅਸਰ ਪਰ। ਮੈਨੂੰ ਉਦੋਂ ਕਹਿੰਦਾ ਆ ਜਾ ਵੀਡੀਓ ਬਣਾ ਲਈ ਜਾ।
ਹੂੰ
ਮੈਂ ਕਿਹਾ ਸਾਡੇ ਕੋਲ ਕਿੱਥੇ ਟਾਈਮ ਹੈ ਯਾਰ ਇੰਨੀ ਦੂਰ ਆਉਣ ਦਾ।
ਉਹ ਯਾਰ ਡੇਢ ਕਿੱਲੇ ਦਸ ਲੱਖ ਦਾ, ਉਹ ਬਿੰਦਰ ਡੇਢ ਕਿੱਲੇ ਹੀ ਹੈ, ਬਾਰਾਂ ਲੱਖ ਸਾਢੇ ਬਾਰਾਂ ਲੱਖ ਦਿੰਦੇ ਆ ਉਹ ਫੇਰ।
ਹੂੰ ਉਹਨੇ ਦਸ ਦਾ ਵੇਚਿਆ।
ਹਾਂ, ਜਾਣੀ ਇਹ ਤੇਰਾਂ ਚੌਦਾਂ ਬੈਠੇ ਵੀ ਹੋ ਜਾਓ, ਹੈ ਤਾਂ ਕੰਮ ਨੇੜੇ ਹੀ ਗਿਆ ਵਾ।
ਮੈਂ ਕਿਹਾ ਯਾਰ ਵੀ ਸਾਡੇ ਪਿੰਡ ਹੈਗੇ ਆ।
ਹੂੰ
ਮੈਂ ਕਿਹਾ ਮਲਕੀਤ ਬਾਈ ਕੋਲ ਆ ਦੋ ਕਿੱਲੇ, ਡੇਢ ਕਿੱਲਾ ਬਿੰਦਰ ਕੋਲ ਆ। ਮੈਂ ਕਿਹਾ ਆ ਜਾਓ, ਜਮਨਾ ਨਗਰ ਦੇ ਬੰਦੇ।
ਹੂੰ ਅੱਛਾ।
ਹੂੰ
ਮੈਂ ਉਹਨੂੰ ਕਿਹਾ ਮੈਂ ਆ ਜਾਓ, ਮੈਨੂੰ ਫੋਨ ਕਰ ਲਿਆ, ਤੁਹਾਨੂੰ ਦਿਖਾ ਦੂੰਗਾ ਬੂਟੇ।
ਹਾਂ
ਮੁੜ ਕੇ ਆਏ ਨਹੀਂ।
ਉਹ ਇਹਦਾ ਖਰਚਾ ਤੂੰ ਜਿੱਥੇ ਬੂਟੇ ਜ਼ਿਆਦਾ ਹੋਣ ਲੱਗ ਜਾਂਦੇ ਫਿਰ ਉੱਧਰੇ ਫੈਕਟਰੀਆਂ ਲੱਗ ਜਾਂਦੀਆਂ ਹੁੰਦੀਆਂ ਚੀਜ਼ ਦੀ ਜਿੱਥੇ ਹੁੰਦੀ ਨਾ ਚੀਜ਼।
ਹੂੰ
ਹੁਣ ਤੂੰ ਕਦੇ ਵੀ ਦੇਖ ਲਈ ਹਲਵਾਈ ਦੀ ਦੁਕਾਨ ਵਧੀਆ ਚੱਲਣ ਲੱਗ ਗਈ ਇੱਕ, ਉਹਦੇ ਨਾਲ ਦੁਕਾਨ ਆਟੋਮੈਟਿਕ ਆਉਣੀ ਆਉਣੀ ਹੈ।
ਆਉਣੀ ਆਉਣੀ
ਹੂੰ
ਕੱਪੜਿਆਂ ਦੇ ਨਾਲ ਕੱਪੜੇ ਤੈਨੂੰ ਮਿਲਣੀ ਮਿਲਣੀ ਦੁਕਾਨ
ਮਿਲਣੀ
ਬਿਲਕੁਲ।
ਕੋਈ ਵੀ ਹੈ।
ਹੂੰ
ਆ ਧਨਾਸ ਕੋਲ ਨੂੰ ਦੇਖ ਲੈ, ਜੇ ਇੱਕ ਉਹਦੀ ਲੱਗ ਗਈ ਚਿਪਸ ਜੇ ਦੀ ਆਸਰੇ ਪੱਥਰ ਵਾਲੀ, ਮੈਂ ਕਹਿੰਦਾ ਇੱਕੇ ਚੀਜ਼ ਆ ਸਾਰੀ, ਜੇ ਲੱਗਿਆ ਚੀਜ਼ਾਂ ਬਣੀਆਂ ਵੇ।
ਪੱਥਰ ਪੱਥਰ ਵਾਲੇ ਦੇ ਲੈਣਾ। ਦੇਖ ਲੈ ਤੂੰ, ਸਾਰੇ ਬੰਦੇ ਦਾ ਦਿਮਾਗ ਖਰਾਬ ਹੋ ਜਾਂਦਾ ਉੱਥੇ ਵੀ ਕਿਆ
ਹੂੰ
ਕਿਆ ਛੱਡਾਂ।
ਲਾਵਾਂ ਕਿਆ ਛੱਡਾਂ ਹੈ।
ਆਪਣੇ ਤਾਂ ਉਰੇ ਇੱਥੇ ਹੀ ਆ ਨਾ, ਆਪਣੇ ਇੱਥੇ ਹੀ ਹੈਗਾ ਇਹ ਤਾਂ
ਇੱਕ ਅੱਧੀ ਦੁਕਾਨ ਹੋਵੇ ਤਾਂ ਹੈ।
ਇੱਕ ਚੀਕੇ ਆ।
ਆ ਖਵਾਸਪੁਰ ਹੀ ਆ ਫੈਕਟਰੀ ਜੀ ਮਾੜਾ
ਕਿਆ ਲੱਕੜੀ ਪਾਪੂਲਰ ਦੀ
ਫੈਕਟਰੀ ਨਹੀਂ
ਆ ਬੂਟੇ ਵਾਲੀ। ਹਾਂ
ਪਾਪ ਖਵਾਸਪੁਰ ਵੀ ਹੈਗੀ ਆ, ਤਾਂ ਕਰਾਲੀ ਕੋਲ ਨੂੰ ਵੀ ਹੈਗੀ ਆ।
ਆ, ਕਰਾਲੀ ਆ ਬੰਨ ਮਾਜਰੇ ਦੇ ਸਾਹਮਣੇ ਟੀ
ਇਹ ਕਹਿੰਦਾ
ਹਾਂ ਇੱਥੇ ਨੂੰ ਵੀ ਆ।
ਪੁਆਇੰਟ ਤੇ
ਇੱਥੇ ਵੀ ਜਾਂਦੇ ਹੁੰਦੇ ਆ ਜਗਤਪੁਰ ਕੋਲ ਨੂੰ ਵੀ, ਜਾਣੀ ਥੋੜ੍ਹੀਆਂ ਛੋਟੀਆਂ, ਫਿਰ ਉਹ ਜਿਹਾ ਸਿਸਟਮ ਬੜਾ ਬਣਾ ਲੈਣ ਲੱਗ ਲੈਣ ਅੱਗੇ ਇੱਧਰ ਨੂੰ।
ਹੈਗੀ ਆ ਬੈਂਡ ਤੇ ਆਹ।
ਹੂੰ ਉਹ ਛੋਟੀ ਉਹ ਆ ਖਵਾਸਪੁਰ ਵਾਲੀ
ਮੈਂ ਕਹਣਾ ਵੀ ਇਹ ਛੋਟਾ ਮਾਲ ਲੈਣਾ ਛੋਟੇ
ਆ ਜਿਹੜੇ
ਪਲਾਈ।
ਲੱਗੀਆਂ।
ਆਪਣੇ ਬੰਦੇ ਲੈ ਕੇ ਜਾਂਦਾ ਕਰਾਲੀ ਬੰਨ ਮਾਜਰੇ ਸਾਹਮਣੇ ਲੈ ਕੇ ਜਾਂਦਾ।
ਹਾਂ, ਹੁਣ ਇਹੀ ਹਰਿਆਣੇ ਦੀ ਦੇਖ ਲੈ ਰੇਟ ਵੱਧ ਇਹਦਾ।
ਹਾਂ ਇੱਥੇ। ਹਾਂ
ਉਹ ਉੱਥੇ ਮੈਨੂੰ ਬਾਈ ਦਾ ਫੋਨ ਆਇਆ, ਕਹਿੰਦਾ ਉੱਨੀ ਸੌ ਰੁਪਈਆ ਬਸ ਸਾਡੇ ਜਿਹੜੇ ਤੁਸੀਂ ਚੌਦਾਂ ਪੰਦਰਾਂ ਸੌ ਕਹੀ ਜਾਂਦੇ।
ਹੂੰ
ਇਹਨਾਂ ਵਾ ਉੱਥੇ ਫੈਕਟਰੀਆਂ ਉਹ
ਜਮਨਾ ਨਗਰ, ਜਮਨਾ
ਫੈਕਟਰੀ ਆ,
ਖਰੀਦਦੇ, ਉਹੀ ਲੈ ਕੇ ਜਾਂਦੇ ਆਪਣੇ,
ਨਗਰ ਫਰਕ ਆ
ਕੰਪੀਟੀਸ਼ਨ ਉੱਥੇ।
ਉਹੀ ਚੀਜ਼ ਇੱਧਰ ਬਣ ਗਈ, ਚੱਲ
ਹੂੰ
ਯਾਰ, ਵਪਾਰੀ ਉੱਥੇ ਦੇ ਆਉਂਦੇ ਜਮਨਾ ਨਗਰ ਦੇ।
ਆਪਣਾ ਕੰਮ। ਆਪਾਂ ਕਹਿੰਦੇ ਐਡੀ ਫੈਕਟਰੀ ਕਿੱਥੇ
ਹੂੰ
ਆਪਾਂ ਕਹਿੰਦੇ ਬੱਲੇ ਬੱਲੇ ਉਹਦਾ ਇੰਨਾ ਰੇਟ ਲੱਗ ਗਿਆ।
ਬਣਨੀ ਹੈ
ਰੇਟ ਕਾਹਤੇ ਲੱਗਿਆ?
ਹੂੰ
ਉਹਨਾਂ ਨੂੰ ਪਤਾ ਵੀ ਸਾਡਾ ਇੰਨੇ ਨੂੰ ਮਾਲ ਜਾਣਾ
ਜਾਣਾ
ਗਾਂ ਖੜਾ ਇੰਨੇ ਨੂੰ।
ਆ, ਇੰਨਾ ਲੇਬਰ ਵਾਲਾ ਦਾ ਕੱਢ ਕੇ ਇੰਨੇ ਸਾਨੂੰ ਬਚ ਜਾਣੇ।
ਹੂੰ
ਹੈ ਜੀ। ਹਰ ਫੈਕਟਰੀ ਜਿਹਨੇ ਲਾਉਣੀ ਫਿਰ ਉਹਨਾਂ ਨੂੰ ਤੈਨੂੰ ਪਤਾ ਬੜੇ ਬੰਦੇ ਨੂੰ ਨਹੀਂ ਹੈਗਾ ਕੁਛ ਵੀ। ਅਸੀਂ ਕਹਿੰਦੇ ਐਡੀ ਕਿੱਥੇ ਸ਼ੈਲਰ ਤਿਆਰ ਹੋਣ ਲੱਗਾ ਤਾਂ ਹੋਏਗਾ ਤਿਆਰ, ਵਧੀਆ ਬਣ ਗਿਆ, ਚੱਲ ਪੈਣਾ ਇੱਕ
ਹੂੰ ਵਧੀਆ ਬਣ ਗਿਆ।
ਪੈਸੇ ਤਾਂ ਲੋਕਾਂ ਕੋਲ ਬਥੇਰੇ ਪਏ ਆ, ਪਰਮਿਸ਼ਨ ਦੇ ਦੇਵੇ ਗਵਰਨਮੈਂਟ।
ਹੂੰ ਗਵਰਨਮੈਂਟ ਪਰਮਿਸ਼ਨ ਨਹੀਂ ਨਾ ਦੇ ਰਹੀ ਇੰਨੀ।
ਬਸ
ਪਰਮਿਸ਼ਨ ਨਹੀਂ ਦਿੰਦੀ ਹੈਗੀ।
ਹੂੰ ਰੌਲਾ ਪਰਮਿਸ਼ਨ ਦਾ ਹੈ।
ਵੀ ਇੱਕਣ ਹੈ ਚੱਲਦਾ ਪ੍ਰੋਗਰਾਮ ਵਧੀਆ, ਪਰ ਮੌਸਮ ਸਾਥ ਦੇ ਦੇਵੇ ਸਾਰੇ ਚੀਜ਼ ਲੋਟੇ ਲੋਟ ਹੈ।
ਹੂੰ
ਮੌਸਮ ਵੀ ਉਰੇ ਕੋ
ਮੌਸਮ ਵਾਲਾ ਟਾਈਮ
ਇਸ ਟਾਈਮ ਤਾਂ ਆ
ਆ ਪੱਛੋਂ ਚੱਲਦੀ ਹੈ ਨਾ ਹੁਣ।
ਬਦਲਿਆ ਵਾ ਸਾਰਾ ਹੀ। ਹੁਣ ਤਾਂ ਪੱਛੋਂ ਚੱਲ ਪਈ ਟਾਈਮ ਫੇਰ ਵੀ ਫਰਕ ਪੈਂਦਾ ਜਾਂਦਾ ਬਾਈ।
ਹੂੰ ਪੱਛੋਂ ਚੱਲ ਪਈ। ਹੂੰ
ਸ਼ਾਮ ਨੂੰ ਮਾੜਾ ਖਰਾਬ ਹੋ ਜਾਂਦਾ, ਤੜਕੇ ਨੂੰ ਖਰਾਬ ਹੁੰਦਾ।
ਹੂੰ
ਨਾ ਕੱਲੂ ਵੀ ਤਾਂ ਅੱਜ ਦੱਸਿਆ ਹੋਇਆ ਤਾਂ ਅੱਜ ਤਾਂ ਚਲੋ ਟਲ ਗਈ ਬੇਲਾ, ਹੁਣ ਕੱਲੂ ਦੱਸਿਆ ਹੋਇਆ ਵੀਹ ਹੈ ਕੱਲੂ, ਕੱਲੂ ਵੀਹ ਨੂੰ ਦੱਸਿਆ ਹੋਇਆ।
ਹੂੰ ਚੱਲ ਪੈਣਾ ਪੈਲ ਜਿਹੜਾ ਵੀਹ ਇੱਕੀ ਨੂੰ ਕਹਿੰਦੇ ਪੈਣਾ, ਅਸੀਂ ਤਾਂ ਪਹਿਲੀ ਦੋ ਤੱਕ ਜਾਣਾ ਗਾਹਾਂ ਬਣਾਉਣ, ਜਦ ਤੱਕ ਫੇਰ ਸੁੱਕ
ਹੂੰ
ਹੂੰ
ਲੂ ਧਰਤੀ।
ਹੂੰ
ਮਸਲਾ ਹਾਂ ਨਿਸਰੂੰਗੀ ਕਿ ਨਹੀਂ, ਮੈਨੂੰ ਤਾਂ ਲੱਗਦਾ ਹੈ
ਨਸਰੇ ਆਉਣਾ ਨਸਰੇ ਆਉਣਾ ਨਸਰੇ ਆਉਣਾ ਨੇ
ਮੈਂ ਕਹਿੰਦਾ ਵੱਢਣੀ ਪੈਣੀ ਹੈ ਉੱਪਰ ਉੱਪਰ ਤੇ।
ਉੱਪਰ ਤੇ ਵੱਢ ਕੇ।
ਮੈਂ ਵੀਡੀਓ ਬਹੁਤ ਦੇਖੀਆਂ ਵੱਢਦੇ ਹੁੰਦੇ ਮਤ ਮਤ।
ਹਾਂ,
ਵੱਢਦੇ ਜਿਹੜੀ ਕਾ ਬੜੀ ਹੋ ਜਾਂਦੀ ਫਿਰ ਵੱਢਣੀ ਪੈਂਦੀ ਹੈ, ਨਹੀਂ ਫਿਰ ਉਹ ਝਾੜ ਨਹੀਂ ਦਿੰਦੀ, ਖਰਾਬ ਕਰਦੀ ਹੈ।
ਹੂੰ ਹਾਂ
ਵੀ ਨਸਰ ਨਾ ਫਿਰ ਨਾ ਵਿੱਚੇ ਆ ਜਾਣਾ, ਉਹ ਗੱਲ ਨਹੀਂ ਬਣਨੀ। ਹੁਣ ਇਹਨੂੰ ਇੱਥੇ ਵੱਢਦੇ ਤੈਨੂੰ ਦਿਖਾ ਦੇਣਾ, ਇਹਨੂੰ ਪੰਜ ਚਾਰ ਦਿਨ ਤੱਕ ਚਿੱਟੇ ਨਿਕਲ
ਹੂੰ ਹੂੰ
ਜੇ ਕਿਤੇ ਨਾ ਗਿਰੇ ਨਾ
ਆਉਣੇ।
ਹੂੰ
ਪਰਾਲੀ ਦੇਖੀ ਟੁੱਕ ਕੇ ਤੂੜੀ ਮੰਗਣਾ।
ਕੀ ਮੰਗਾ ਤੇਰਾ ਹੋਰ ਹੈ ਨਾ, ਇੱਕ ਬੀਜਾਂ ਦਾ ਫਰਕ ਹੈ, ਇਹ ਗਿਆਰਾਂ ਇੱਕੀ ਹੈ, ਸਾਰਿਆਂ ਦੇ ਪਹਿਲਾਂ ਲੱਗੀ, ਹੁਣ ਤੱਕ ਹੀ ਨਿਸਰੀ ਹੈਗੀ।
ਹਾਂ ਹੂੰ ਹੂੰ
ਉਹ ਪਰਾਂ ਦੁੱਲੇ ਨੇ ਲਾਈ ਆ ਪੰਦਰਾਂ ਸੌ ਨੌ ਹੈ।
ਉਹ ਨਿਸਰੇ
ਹਾਂ, ਮੈਂ ਕਹਿੰਦਾ ਵੀਹ ਦਿਨ ਬਾਅਦ ਲਾਈ ਨਸਰੀ ਸਾਰੀ।
ਨਿਸਰੇ
ਪੰਦਰਾਂ ਸੌ ਨੌ ਜਦ ਆਪਾਂ ਆਈਟੀਆਈ ਨੂੰ ਗਏ ਆ ਹੈ,
ਹਾਂ ਦੇਖਿਆ ਨੀ, ਲੈ
ਨਿਸਰੀ ਵੀ।
ਲੈ ਨਿਸਰੀ ਪਈ, ਛਿੱਟਾ ਹੈ ਛਿੱਟਾ ਵਾਲਾ ਦੇਖੇ।
ਨਿਸਰੀ ਘੁੰਗਰੂਆਂ ਮੰਗਣ ਖਿੱਟਾ ਇੰਨਾ ਗਿਰੇ ਗਈ, ਵਜਨ ਨਹੀਂ ਝੱਲ ਹੋਏ ਆਪਣਾ।
ਇਹ ਇਹਦੇ ਪੈਰਾਂ ਤੇ ਥੋੜੀ ਉਹ ਹੁੰਦੀ ਹੈ।
ਉਹ ਪੈਰ ਵੀ ਕਿਆ ਕਰੂਗਾ, ਸਿਰ ਪਰ ਦੇਖ ਵਜਨ ਕਿੰਨਾ ਦਾ ਉਹਦੇ, ਇਹ ਤਾਂ ਭਰੇ
ਇਹ ਮਸ਼ੀਨ ਵੀ ਪੜਦੀ ਆ, ਥੋੜੇ ਪੈਸੇ ਜ਼ਿਆਦਾ ਲੈਂਦੇ ਆ।
ਹੂੰ
ਮਸ਼ੀਨ ਵੀ ਪੜਦੀ ਇਹਨੂੰ, ਪਰ ਥੋੜਾ ਬਦਲਣਾ ਪੈਂਦਾ ਨਾ ਸਿਸਟਮ ਜਾਂ ਕੋਈ ਮਸ਼ੀਨ ਵਾਲਿਆਂ ਨੂੰ ਪਤਾ।
ਹੀ ਪਈ ਸੀ। ਹੂੰ ਬਦਲਣਾ ਹੀ ਪੈਂਦਾ ਹੋਵੇ ਜੇ ਵਢਾ ਵਾਲੇ ਦਾ ਰੇਟ 'ਚ ਹੀ ਫਰਕ ਪੈਂਦਾ, ਮਸ਼ੀਨ ਵਾਲੇ ਦਾ ਰੇਟ ਦਾ ਫਰਕ ਪੈ ਜਾਂਦਾ।
ਰੇਟ ਬਹੁਤ ਆ ਜੀ। ਹੂੰ
ਤੂੜ ਤਾੜ ਤੋੜ ਦਿੰਦੀ, ਤੂੜ ਵਾਲੇ ਦਾ ਮੁੱਲ ਪੈਂਦਾ, ਜਿਹੜੇ ਦਾਣੇ ਤੂੜ ਹੈ, ਜਿਹਦਾ ਤੂੜ ਟੁੱਟ ਗਿਆ ਫਿਰ ਉਹ ਸਮਝ ਲੈਂਦੇ ਮਸ਼ੀਨ ਗੱਲ ਹੋਇਆ ਵਾ ਕੁਛ, ਇਹਨੂੰ ਕੋਈ ਫਰਕ ਪੈ ਜਾਂਦਾ, ਪਤਾ ਨਹੀਂ ਦਾਣਾ ਡੈਮੇਜ ਹੁੰਦਾ ਕੁਛ ਹੁੰਦਾ ਹੈ।
ਹਾਂ, ਪਰ ਉਹ ਆ ਜੇ ਬਾਸਮਤੀ ਟੁੱਟ ਜਾਵੇ ਨਾ,
ਹੂੰ
ਹੂੰ ਹਾਂ
ਇਹਦਾ ਟੋਟਾ ਚੌਲ ਬਣ ਜਾਂਦਾ, ਇਹ ਵੀ ਵਿਕਦੇ ਆ।
ਹੂੰ ਇਹ ਵੀ ਵਿਕਦੇ ਆ।
ਹਾਂ
ਵਿਕਦੇ ਆ। ਹੁਣ ਆਪਣੇ ਕੋਲ ਬਾਈ ਆਇਆ ਹੀ ਤਾਂ ਆਹ ਇਸਰੂ ਤੇ ਆਇਆ ਦਾ, ਇਹ ਕਹਿੰਦਾ ਵੀ ਬੀਜ ਆਪਾਂ ਹਾਈਬ੍ਰਿਡ ਦਾ ਰੱਖ ਸਕਦੇ ਆ।
ਹੂੰ
ਕਹਿੰਦਾ ਸਾਨੂੰ ਡਾਕਟਰ ਨੇ ਦੱਸਿਆ ਵੀ ਜੇ ਆਪਾਂ ਪੂਲੀ ਬੰਨ ਲਈ, ਉਹ ਪੂਲੀ ਨੂੰ ਇੱਕ ਵਾਰ ਢੋਲ ਮਾਰਨਾ,
ਹਾਂ
ਬਸ।
ਢੋਲ ਜੇ ਫੱਟਾ, ਜਿਹੜੇ ਗਿਰ ਗਏ ਦਾਣੇ ਉਹ ਚੱਕਣੇ ਆ, ਬਾਕੀ ਪੂਲੀ ਕੇ ਲੱਗੇ ਰਹਿ ਗਏ ਛੱਡ ਦੋ।
ਹੂੰ ਹੂੰ ਇਹ ਗੱਲ ਠੀਕ ਆ ਬਾਈ ਜੀ, ਸਹੀ ਗੱਲ ਹੈ ਜੀ ਬਾਈ।
ਹਾਂ ਕਹਿੰਦਾ ਵੀ ਉਹ ਹਾਈਬ੍ਰਿਡ ਬੀਜ ਨਿਕਲਿਆ ਹੁੰਦਾ ਇੱਕ ਸਾਫ਼ ਆਪਣਾ ਕੱਢਣਾ ਵਧੀਆ, ਤੱਗੀ ਦੇਖ ਕੇ ਵੱਢ ਲਓ ਪਹਿਲਾਂ, ਇੱਕ ਸੱਟ ਗਿੱਲ ਜਿੰਨੇ ਝੜ ਕੇ ਝਾੜ ਲਓ।
ਹੂੰ
ਇੱਕ ਐਂ ਕਹਿੰਦਾ ਵੀ ਨੂਣ ਚ।
ਵੀ ਜਾਂ ਤੁਸੀਂ ਕਹਿੰਦਾ ਬੀਜ ਉਹ ਕਰਨਾ ਹੈ, ਬੀਜਣਾ ਹੈ, ਉਹਨੂੰ ਨੂਣ ਦੇ ਪਾਣੀ 'ਚ ਦੋ ਵਾਰ ਧੋ ਲਓ
ਹੂੰ ਹੂੰ
ਹੂੰ
ਵੀ ਫਿਰ ਠੀਕ ਰਹਿੰਦਾ ਸਾਰਾ ਕੁਝ। ਚਲੋ ਤਜਰਬੇ ਆਪਣੇ ਆਪਣੇ ਜਿਨ੍ਹਾਂ ਨੇ ਕਰੇ ਵੇ ਅਗਲਾ ਦੱਸਦਾ ਸਹੀ ਹੈ, ਮਨ ਨੂੰ ਵੀ ਲੱਗਦੀ ਗੱਲ
ਦੱਸਦਾ ਜੀ। ਹੂੰ ਹੂੰ
ਚੱਲ ਉਹ ਤਾਂ ਠੀਕ ਆ ਮਾਸਟਰ,
ਹਨਾ।
ਹੂੰ
ਥੋੜਾ ਇੱਕ ਕਿਆਰਾ ਲ- ਲਾਵੇ ਪਹਿਲਾਂ
ਹਾਂ ਹੂੰ
ਜੇ ਐਕਸਪੈਰੀਮੈਂਟ ਕਰਨਾ ਥੋੜਾ ਕਰੇ, ਬਿੱਗਾ ਡੇਢ ਬਿੱਗਾ।
ਤਜਰਬਾ ਕਰੇ। ਹਾਂ, ਆਏ ਨਹੀਂ ਹੈਗਾ ਵੀ ਆਪਣਾ ਦੋ ਤਿੰਨ ਕਿੱਲੇ ਮਾ ਠੋਕਦੇ, ਉਹਦੇ ਬਾਅਦ ਚ ਬੰਦਾ ਉੱਠੇ ਵੀ ਨਾ ਫਿਰ।
ਹੂੰ
ਅਸੀਂ ਤਾਂ ਬਾਈ ਜਿਹੜਾ ਐਕਸਪੈਰੀਮੈਂਟ ਕਰਦੇ ਆ, ਹੋਰੇ ਕਰਿਆ ਵਾ ਕਿਸੇ ਦਾ ਹੁੰਦਾ, ਉਹਦੇ ਬਾਅਦ ਅਸੀਂ ਵਰਤਦੇ ਆ।
ਹੂੰ
ਹਾਂ
ਤਾਂ ਅਸੀਂ ਜੇ ਹੁਣ ਕਹੇ ਵੀ ਤੂੰ ਗਾਹਾਂ ਨੂੰ ਹਾਈਬ੍ਰਿਡ ਅਸੀਂ ਤਾਂ ਨਹੀਂ ਰੱਖਣਾ ਹੈਗਾ, ਜੇ ਕਿਸੇ ਨੇ ਰੱਖਿਆ ਲੱਗਿਆ ਵਧੀਆ ਲੱਗਿਆ ਤਾਂ ਹੈ।
ਹੂੰ
ਤਾਂ ਦੇਖੀਏ ਹੁਣ ਆ ਚਾਰ ਸੌ ਅਠਾਹਠ ਲਾਇਆ, ਜੇ ਪਿੱਛੇ ਲੱਗਿਆ ਵਾ ਤਾਂ ਤਾਂ ਇੱਕ ਲਾ ਲਿਆ ਵਧੀਆ,
ਹੂੰ
ਹੂੰ
ਪਰ ਇਹਦਾ ਟਾਈਮ ਨਹੀਂ ਪਤਾ ਲੱਗਿਆ ਹੈਗਾ। ਹੁਣ ਮੈਨੂੰ ਬਹੁਤ ਕਹਿੰਦੇ ਮਾਸੜ ਨੂੰ ਹੋਰ ਨੂੰ ਸਲਾਹ ਦੇ ਜਾਂਦਾ ਆ ਫਸ ਗਿਆ ਵੀ ਆਪ ਤਾਂ ਗੌਰ ਨਹੀਂ ਕਰੂਗਾ।
ਹੂੰ ਇਹ ਫਸ ਕੇ ਹੀ ਚੱਲ ਹੁੰਦਾ ਕੰਮ।
ਹੁਣ ਇਸ ਚੀਜ਼ ਦਾ ਪਤਾ ਨਹੀਂ ਫਸ ਕੇ ਨਹੀਂ, ਇਹ ਕਹਿੰਦੇ ਵੀ ਸਵਾ ਚੌਂਤੀ ਜਿੰਨਾ ਟਾਈਮ ਲੈਂਦਾ, ਮੈਂ ਕਿਹਾ ਸਵਾ ਚੌਂਤੀ ਜਿੰਨਾ ਸਰਬ ਜੀ ਲਾਉਣੀ
ਹੂੰ
ਮਾਸੜ,
ਹੂੰ
ਗੱਲ ਇਹਨਾਂ ਨੇ।
ਸਵਾ ਚੌਂਤੀ ਵਿੱਕੀ ਨੇ ਥੈਲੀ ਵਾਲਾ ਬੀਜ ਬੀਜਿਆ ਹੁੰਦਾ, ਤੇਰੇ ਬਰਾਬਰ ਹੋਵੇ ਨਾ ਉਹਨੇ।
ਹਾਂ ਬਰਾਬਰ ਹੋ ਜਾਣਾ ਉਹਨੇ,
ਹੂੰ ਹੂੰ
ਹੁਣ ਦੇਖ ਲੈ ਵਿੱਕੀ ਵਾਲਾ ਘਰ ਵਾਲਾ ਬੀਜ ਆ, ਆਹ ਬੂਝਾ ਪੱਕਿਆ ਪਿਆ, ਇੱਧਰ ਨਿਸਰ ਰਿਹਾ, ਇੱਧਰ ਹਰਾ ਪਿਆ
ਹੂੰ
ਇਹੀ ਚੀਜ਼ ਨਾ ਖਰਾਬ ਕਰਿਆ ਵਾ।
ਹੈ।
ਨਹੀਂ ਤਾਂ ਪਨੀਰੀ ਅਸੀਂ ਇਕੱਠੀ ਬੀਜੀ, ਧਾਨ ਇਕੱਠੇ ਲੱਗੇ ਆ
ਹਾਂ
ਨਹੀਂ ਤੇ ਪੜਕ ਮਾਰਨੀ ਦੀ ਪੂਰੀ ਉਹਨੇ।
ਬਰਾਬਰ ਆ।
ਹਾਂ ਹਾਂ
ਹੂੰ ਹੂੰ
ਵੀ ਇੱਕਣ ਦਾ ਫਰਕ ਪੈ ਜਾਂਦਾ, ਕੋਈ ਨਹੀਂ ਕਹਿੰਦੇ ਕਈ ਵਾਰ ਤਾਰੂ ਡੁੱਬ ਜਾਂਦਾ।
ਹਾਂ ਹਾਂ
ਇਹ ਕਹਾਵਤ ਸਹੀ ਹੋ ਹੈ ਵੀ ਤਾਰੂ ਜ਼ਿਆਦਾ ਡੁੱਬਦਾ,
ਬਿਲਕੁਲ।
ਦਾਰੂ
ਜਿੰਨੇ ਅਸੀਂ ਜ਼ਿਆਦਾ ਉਹ ਕਰੀ ਜਾਂਦੇ ਆ।
ਹੂੰ
ਮੈਂ ਹੁਣ ਮੈਨੂੰ ਹੋਏ ਤਿੰਨ ਚਾਰ ਦਿਨ, ਤਿੰਨ ਚਾਰ ਸਾਲ ਹੋ ਗਏ
ਦਾਰੂ ਦਾ
ਹੂੰ
ਵੀ ਆਪਾਂ ਜਿੱਕਣਾ ਅਗਲੇ ਕਹੀ ਜਾਂਦੇ, ਪਰ ਵੀਡੀਓ ਜਾਤੇ ਪੈਣ ਲੱਗੀ ਆ, ਮੰਨ ਲਈ ਦੀ ਆ।
ਹੂੰ
ਹੁਣ ਸਰੋਂ ਦੀ ਖਲ ਦਾ ਮੈਂ ਤਜਰਬਾ ਜਿਹਾ ਕਰਿਆ, ਮੈਨੂੰ ਵਧੀਆ ਲੱਗਦੀ, ਮੈਂ ਪਾ ਦਿੰਦਾ ਪੰਦਰਾਂ ਕਿਲੋ
ਨਾ ਮੈਂ ਪਾਉਂਦਾ,
ਹੂੰ
ਕਿੱਲੇ ਦੀ, ਮੈਂ ਪੰਦਰਾਂ ਕਿਲੋ ਪਾ ਦਿੰਦਾ ਬਾਈ।
ਮੈਂ ਪਾਈ ਆ। ਨਿੰਦਰ ਨੇ ਝੱਲੀ ਵਾਲਾ ਇਹ ਪਾਉਂਦਾ ਤਾ, ਇੱਕ ਸਾਲ ਮੈਂ ਵੀ ਪਾਈ ਆ।
ਹੂੰ ਹੂੰ
ਵੀ ਹੋਰ ਤੱਤ ਜਿਵੇਂ ਜ਼ਹਿਰਾਂ ਜੁਰਾਂ ਜਿਹੀ ਘੱਟ ਪਾਈਆਂ, ਰੇ ਉਹ ਪਾਇਆ ਜਿਹੜਾ ਪਿਆ ਆ, ਤਾਕਤ ਦੀਆਂ ਪਾਈਆਂ ਇੱਕ ਦੋ ਜਿਹੜਾ ਬੂਸਟਰ ਬਾਸਟਰ ਜੇ ਪਏ ਆ।
ਹਾਂ ਹਾਂ, ਇਹ ਤਾਂ ਸਰੋਂ ਦੀ ਖਲ ਤਾਂ ਬਹੁਤ ਲੋਕ ਪਾਉਂਦੇ ਆ।
ਹਾਂ ਵੀ ਜਿਹੜੀ ਵਧੀਆ ਰਿਜ਼ਲਟ ਲੱਗਿਆ।
ਹੂੰ, ਚਲੋ ਬਾਈ। ਹੂੰ ਚਲੋ ਬਾਈ।
ਚਲੋ ਠੀਕ ਹੈ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।